ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ ਪੰਜਾਬੀ ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਚਾਨਣਾ ਪਾਈਦਾ। ਸੋ ਨਾਲ ਜੋੜਦੇ ਹਾਂ ਪੂਨੀਆ ਜੀ ਨੂੰ, ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਤੇ ਜੇਕਰ ਚੱਲੀਏ ਤਾਂ ਗਵਾਂਢੀ ਦੇਸ਼ ਪਾਕਿਸਤਾਨ ਤੋਂ ਖਬਰ ਆ ਰਹੀ ਹੈ ਕਿ ਉੱਥੇ ਵੱਡੀ ਪੱਧਰ ਦੇ ਉੱਪਰ ਹੜ੍ਹ ਆਇਆ ਹੈ ਤੇ ਕਈ ਮੌਤਾਂ ਹੋਣ ਦੀ ਵੀ ਖਬਰ ਹੈ।
ਹਾਂਜੀ, ਪਾਕਿਸਤਾਨ ਦੇ ਖੈਬਰ ਪਖਤੂਨਖਵਾ ਇਲਾਕੇ 'ਚ ਜਿਹੜੀ ਸਵਾਤ ਨਦੀ ਹੈ ਉਸ 'ਚ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ, ਉੱਥੇ ਹੜ੍ਹ ਆਇਆ ਹੋਇਆ। ਇਸ ਕਰਕੇ ਸਤਾਰਾਂ ਲੋਕਾਂ ਦੀ ਡੈਥ ਹੋ ਗਈ ਹੈ, ਜਿਹਦੇ 'ਚ ਹਜੇ ਵੀ ਬਹੁਤ ਸਾਰੇ ਲੋਕ ਹੈਗੇ ਉਹ ਲਾਪਤਾ ਨੇ। ਇੱਕ ਪਰਿਵਾਰ ਦੇ ਤਾਂ ਜੀ ਨੌ ਜੀ ਬਹਿ ਗਏ ਇਸ ਨਦੀ, ਇਸ ਦਰਿਆ 'ਚ। ਤੇ ਇਹ ਜਿਹੜੇ ਲਾਸ਼ਾਂ ਕੱਢੀਆਂ ਗਈਆਂ ਹੈਗੀਆਂ ਸਵਾਤ ਨਦੀ ਤੋਂ, ਤਕਰੀਬਨ ਦੱਸਿਆ ਜਾ ਰਿਹਾ ਹੈਗਾ ਕਿ ਸਤਾਰਾਂ ਜਿਹੜੇ ਡੈੱਡ ਬੋਡੀਜ਼ ਹੈਗੇ ਆ ਉਹਨਾਂ ਨੂੰ ਰਿਕਵਰ ਕੀਤਾ ਗਿਆ ਤੇ ਉਹਨਾਂ ਨੂੰ ਇੱਕ ਕਚਰਾ ਲਿਜਾਣ ਵਾਲੀ ਗੱਡੀ 'ਚ ਲੈ ਕੇ ਜਾਇਆ ਗਿਆ। ਉਸ ਨੂੰ ਲੈ ਕੇ ਉੱਥੇ ਉੱਥੋਂ ਦੀ ਜਿਹੜੀ ਪਾਰਲੀਮੈਂਟ ਹੈ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਇਸ਼ੂ ਵੀ ਬਣਿਆ।
ਜੀ
ਉੱਥੇ ਜਿਹੜਾ ਆਜ਼ਮਾ ਬੁਖਾਰੀ ਹੈਗੇ ਆ ਪੰਜਾਬ ਦੇ ਸੂਚਨਾ ਮੰਤਰੀ, ਉਹਨਾਂ ਨੇ ਕਿਹਾ ਕਿ ਜੇ ਬਚਾ ਨਹੀਂ ਸਕੇ ਉਹਨਾਂ ਬੰਦਿਆਂ ਨੂੰ ਤਾਂ ਘੱਟੋ ਘੱਟ ਸਨਮਾਨ ਨਾਲ, ਸਨਮਾਨਿਤ ਢੰਗ ਨਾਲ ਉਹਨਾਂ ਨੂੰ ਘਰ ਤੋਂ ਪਹੁੰਚਾ ਸਕਦੇ ਸੀਗੇ। ਇਹ ਹੈਗਾ ਜੀ ਮਾਜਰਾ।
ਜੀ
ਤੇ ਜਿਹੜੀ ਸਵਾਤ ਨਦੀ ਹੈ ਉਹ ਆਪਣੇ ਉਫਾਨ ਤੇ ਚੱਲ ਰਹੀ ਹੈ। ਉੱਥੇ ਪ੍ਰੀ ਮੌਨਸੂਨ ਜਿਹੜੀ ਰੇਨ ਹੋਈ ਹੈ, ਜਿਹੜੀ ਜਿਹੜਾ ਮੀਂਹ ਪਿਆ ਗਾ ਪ੍ਰੀ ਮੌਨਸੂਨ, ਉਸ ਕਰਕੇ ਹੀ ਉੱਥੇ ਇੱਕ ਕਹਿ ਲਓ ਕਿ ਫਲੈਸ਼ ਫਲੱਡ ਵਰਗੀ ਸਥਿਤੀ ਬਣੀ ਹੈ ਤੇ ਉੱਥੇ ਬਹੁਤ ਜ਼ਿਆਦਾ ਉਫਾਨ ਤੇ ਨਦੀ ਹੈਗੀ ਆ।
ਜੀ ਜੀ
ਤੇ ਹਜੇ ਵੀ ਮਤਲਬ ਖੈਬਰ ਪਖਤੂਨਖਵਾ ਇਲਾਕੇ ਦੇ ਬਹੁਤ ਸਾਰੇ ਥਾਵਾਂ ਇੱਦਾਂ ਦੀਆਂ ਹੈਗੀਆਂ ਜਿੱਥੇ ਕਟਾਅ ਵੀ ਹੋਏ ਨੇ ਤੇ ਜਿੱਥੇ ਪਿੰਡ ਦੇ ਪਿੰਡ ਹੀ ਮਤਲਬ ਉਜੜੇ ਨੇ।
ਹੂੰ ਜੀ। ਸੋ ਜੇਕਰ ਆਪਾਂ ਇਸ ਤੋਂ ਅੱਗੇ ਚੱਲੀਏ ਤਾਂ ਏਅਰ ਇੰਡੀਆ ਨੇ ਚਾਰ ਕਰਮਚਾਰੀਆਂ ਤੋਂ ਅਸਤੀਫਾ ਮੰਗਿਆ ਹੈ, ਕਿਉਂਕਿ ਇੱਕ ਵੀਡੀਓ ਲਗਾਤਾਰ ਟਵਿੱਟਰ ਤੇ ਤੇ ਇੰਸਟਾਗ੍ਰਾਮ ਤੇ ਵਾਇਰਲ ਹੁੰਦੀ ਮੈਂ ਵੀ ਦੇਖੀ ਹੈ ਤੇ ਹੋਰ ਵੀ ਸਾਡੇ ਸਰੋਤਿਆਂ ਨੇ ਵੇਖੀ ਹੋਊਗੀ, ਤੇ ਇਹ ਕਿਹਾ ਜਾ ਰਿਹਾ ਸੀ ਕਿ ਇਹ ਏਅਰ ਇੰਡੀਆ ਦੇ ਹੀ ਕਰਮਚਾਰੀ ਨੇ ਜਿਹੜੇ ਕਿ ਘਟਨਾ ਦਾ ਪਤਾ ਲੱਗ ਜਾਣ ਤੋਂ ਬਾਅਦ ਵੀ ਜਸ਼ਨ ਮਨਾ ਰਹੇ ਨੇ ਇਸ ਤਰੀਕੇ ਦੇ ਨਾਲ। ਤੇ ਉਹ ਕੀ ਗੱਲਬਾਤ ਸੀ ਜੀ ਸਾਰੀ, ਉਸ ਵੀਡੀਓ ਦੇ ਵਿੱਚ ਕਿੰਨੀ ਸੱਚਾਈ ਸੀ?
ਅ, ਦੇਖੋ, ਉੱਦਾਂ ਤਾਂ ਇਹ ਵੀਡੀਓ ਅੱਠ ਦਿਨ ਪੁਰਾਣਾ ਹੈਗਾ, ਜਦੋਂ ਘਟਨਾ ਵਾਪਰਦੀ ਹੈਗੀ ਹੈ, ਤੇਰਾਂ ਜੂਨ ਨੂੰ ਘਟਨਾ ਹੁੰਦੀ ਹੈ ਤੇ ਉਦੋਂ ਬਾਅਦ ਦਾ ਹੈਗਾ, ਇੱਕੀ ਜੂਨ ਦਾ ਇਹ ਘਟ- ਇਹ ਵੀਡੀਓ ਦੱਸਿਆ ਜਾ ਰਿਹਾ, ਜਿਹਦੇ 'ਚ ਜਿਹੜੇ ਗਰਾਊਂਡ ਹੈਂਡਲਿੰਗ ਸਟਾਫ ਦੇ ਕਰਮਚਾਰੀ ਹੈਗੇ ਆ ਉਹ ਪਾਰਟੀ ਕਰ ਰਹੇ ਸੀਗੇ ਆਫਿਸ 'ਚ, ਨੱਚ ਟੱਪ ਰਹੇ ਸੀ, ਗਾਣੇ ਗਾ ਰਹੇ ਸੀਗੇ। ਤੇ ਉਸ ਤੋਂ ਇਹ ਗੁੜਗਾਂਵ ਦਾ ਆਫਿਸ ਸੀਗਾ ਜੀ ਏਅਰ ਇੰਡੀਆ ਦਾ, ਤੇ ਉਹਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਲੋਕਾਂ 'ਚ ਗੁੱਸਾ ਚੜਿਆ ਕਿ ਅ, ਹਜੇ ਹਜੇ ਤਾਂ ਏਅਰ ਇੰਡੀਆ ਕਰਕੇ ਦੋ ਸੌ ਸੱਤਰ ਲੋਕਾਂ ਦੀ ਡੈਥ ਹੋਈ ਹੈ ਤੇ ਤੁਸੀਂ ਆਪਣੇ ਆਫਿਸ 'ਚ ਨੱਚ ਰਹੇ ਹੋ, ਟੱਪ ਰਹੇ ਹੋ, ਪਾਰਟੀਆਂ ਕਰ ਰਹੇ ਹੋ।
ਜੀ।
ਤੇ ਖਬਰ ਵਾਇਰਲ ਹੋਣ ਤੋਂ ਬਾਅਦ ਹੀ ਡੀਜੀਸੀਏ ਨੇ ਐਕਸ਼ਨ ਲਿਆ ਤੇ ਤਿੰਨ ਅਫਸਰਾਂ ਨੂੰ ਪਹਿਲਾਂ ਵੀ ਹਟਾਇਆ ਗਿਆ ਸੀਗਾ ਇੱਕੀ ਜੂਨ ਨੂੰ, ਤੇ ਹੁਣ ਚਾਰ ਹੋਰ ਜਿਹੜੇ ਉੱਥੋਂ ਦੇ ਉਸ ਆਫਿਸ ਦੇ ਮੇਨ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਵੀ ਅਸਤੀਫਾ ਦੇਣ ਵਾਸਤੇ ਕਿਹਾ ਹੈ ਤੇ ਕਿਹਾ ਹੈਗਾ ਕਿ ਇਹ ਜਿਹੜੀ ਇੱਕ ਜਿਹੜਾ ਪ੍ਰੋਟੋਕੋਲ ਹੈ ਉਹਦਾ ਗੰਭੀਰ ਉਲੰਘਣ ਹੈ, ਇਹ ਦੱਸਿਆ ਜਾ ਰਿਹਾ ਹੈ। ਮੈਨੂੰ ਲੱਗਦਾ ਹੈਗਾ ਕਿ ਜਿਹੜਾ ਗੁੱਸਾ ਤਾਂ ਚੜ੍ਹਨਾ ਹੀ ਸੀ, ਕਿਉਂਕਿ ਗੁਜਰਾਤ ਦੇ ਜਿਹੜੇ ਸਾਬਕਾ ਸੀਐਮ ਨੇ ਵਿਜੇ ਰੂਪਾਣੀ, ਉਹ ਵੀ ਉਸ ਫਲਾਈਟ 'ਚ ਸੀਗੇ। ਮਤਲਬ ਬਹੁਤ ਵੱਡੇ ਵੱਡੇ ਬੰਦੇ ਵੀ ਸੀ ਉਸ ਫਲਾਈਟ ਫਲਾਈਟ 'ਚ। ਤੇ ਇੱਕ ਸਭ ਤੋਂ ਵੱਡੀ ਗੱਲ ਇਹ ਕਿ ਕਿੰਨੇ ਸਾਰੇ ਤਾਂ ਬੱਚੇ ਸੀ, ਕਿੰਨੀਆਂ ਮਹਿਲਾਵਾਂ ਸੀ, ਇੱਕ ਸੌ ਚੌਦਾਂ ਮਹਿਲਾਵਾਂ ਸੀਗੀਆਂ, ਗਿਆਰਾਂ ਬੱਚੇ ਸੀਗੇ, ਦੋ ਤਾਂ ਜਮਾਂ ਨਵਜਾਤ ਸ਼ਿਸ਼ੂ ਸੀ, ਜਮਾਂ ਛੋਟੇ ਬੱਚੇ ਸੀਗੇ। ਤੇ ਇਸ ਕਰਕੇ ਮੈਨੂੰ ਲੱਗਦਾ ਵਾ ਕਿ ਗੁੱਸਾ ਤਾਂ ਜਾਇਜ਼ ਹੈ ਕਿ ਤੁਸੀਂ ਸਿਰਫ ਅੱਠ ਹੀ ਦਿਨ ਹੋਇਆ ਸੀ ਹੋਏ ਸੀ ਉਸ ਸਾਰੇ ਕੰਮ ਨੂੰ, ਤੇ ਤੁਸੀਂ ਗਰਾਊਂਡ ਸਾਰਾ ਤੁਹਾਡਾ ਜਿਹੜਾ ਕੰਮ ਵੀ ਹੈ ਉਹ ਗਰਾਊਂਡ ਹੈਂਡਲਿੰਗ ਦਾ ਕੰਮ ਹੈ ਤੇ ਤੁਸੀਂ ਆਫਿਸ 'ਚ ਪਾਰਟੀ ਕਰ ਰਹੇ ਹੋ। ਤੁਹਾਡੇ ਤੇ ਇੱਕ ਵੱਡੇ ਇਲਜ਼ਾਮ ਵੀ ਲੱਗ ਰਹੇ ਨੇ ਕਿ ਗਰਾਊਂਡ ਹੈਂਡਲਿੰਗ ਵਾਲਿਆਂ ਨੇ ਪ੍ਰੋਪਰ ਤਰੀਕੇ ਨਾਲ ਫਲਾਈਟ 'ਚ ਚੈੱਕਅਪ ਨਹੀਂ ਕੀਤੇ ਸੀਗੇ, ਇਸ ਕਰਕੇ ਵੀ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ। ਮੈਨੂੰ ਲੱਗਦਾ ਕਿ ਇਹ ਜਿਹੜਾ ਇਸ ਕਿਸਮ ਦਾ ਵੀਡੀਓ ਨਹੀਂ ਆਉਣਾ ਚਾਹੀਦਾ ਸੀਗਾ ਤੇ ਏਅਰਲਾਈਨਸ ਤੇ ਹੁਣ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਤੇ ਹੁਣ ਮੈਨੂੰ ਲੱਗਦਾ ਕਿ ਉਹਨਾਂ ਨੂੰ ਆਪਣੇ ਕੁਝ ਦਿਨ ਤਾਂ ਸੀਰੀਅਸਲੀ ਆਪਣੇ ਕੰਮ ਤੇ ਧਿਆਨ ਦੇਣਾ ਚਾਹੀਦਾ ਤੇ ਜੋ ਜੋ ਕਮੀਆਂ ਹੈਗੀਆਂ ਉਹਨਾਂ ਤੇ ਕਰਨਾ ਚਾਹੀਦਾ। ਇਹ ਜਿਹੜਾ ਗੁੱਸਾ ਹੈਗਾ ਉਹ ਲੋਕਾਂ ਦਾ ਜਾਇਜ਼ ਹੈ ਤੇ ਕਾਰਵਾਈ ਤਾਂ ਹੋਣੀ ਚਾਹੀਦੀ ਸੀ ਇਹਨਾਂ ਤੇ।
ਹੂੰ ਜੀ। ਉਧਰ ਖਬਰ ਇਹ ਆ ਰਹੀ ਹੈ ਕਿ ਤੁਸੀਂ ਕੱਲ੍ਹ ਵੀ ਇਹ ਸਾਂਝ ਪਾਈ ਸੀ ਕਿ ਸੌ ਸਾਲ ਪੂਰੇ ਹੋਣ ਜਾ ਰਹੇ ਨੇ ਆਰ ਐਸ ਐਸ ਦੇ, ਇਸ ਨੂੰ ਲੈ ਕੇ ਵੱਡੇ ਪ੍ਰੋਗਰਾਮ ਵੀ ਹੋਣੇ ਨੇ ਤੇ ਅੱਜ ਮੋਹਨ ਭਾਗਵਤ ਹੁਣੀ ਬੋਲੇ ਨੇ, ਕੀ ਕੁਝ ਕਹਿ ਰਹੇ ਨੇ ਉਹ? ਜਿੱਦਾਂ ਕੱਲ੍ਹ ਤੁਸੀਂ ਦੱਸ ਰਹੇ ਸੀ ਕਿ ਇਹਨਾਂ ਨੇ ਸੈਕੂਲਰਿਜ਼ਮ ਦੀ ਗੱਲ ਕੀਤੀ ਹੈ, ਇਹ ਸੰਵਿਧਾਨ ਦੇ ਵਿੱਚ ਤਬਦੀਲੀਆਂ ਦੀ, ਹੋਰ ਕੀ ਗੱਲਬਾਤ ਅੱਜ ਹੋਈ ਹੈ?
ਹਾਂਜੀ, ਉਹ ਤਾਂ ਖੈਰ ਇਸ਼ੂ ਹੀ ਬਣ ਗਿਆ ਹੈਗਾ। ਜਿਹੜੀ ਚੀਜ਼ ਤੇ ਆਪਾਂ ਗੱਲ ਕੱਲ ਗੱਲ ਕਰ ਰਹੇ ਸੀਗੇ ਕਿ ਦੱਤਾਤਰੇ ਹਸਬੋਲੇ ਜਿਹੜਾ ਇਹਨਾਂ ਦਾ ਸੈਕਿੰਡ ਇਨ ਚੀਫ ਹੈਗਾ ਆਰਐਸਐਸ ਦਾ, ਉਹਨੇ ਕਿਹਾ ਸੀਗਾ ਕਿ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਸੈਕੂਲਰਿਜ਼ਮ ਸ਼ਬਦ ਨਹੀਂ ਹੋਣਾ ਚਾਹੀਦਾ, ਨਾ ਸੋਸ਼ਲਿਜ਼ਮ ਸ਼ਬਦ ਹੋਣਾ ਚਾਹੀਦਾ।
ਜੀ।
ਇਹਦੇ ਤੇ ਅੱਜ ਕੇਂਦਰ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਉਹਨਾਂ ਨੇ ਵੀ ਬਿਆਨ ਦੇ ਦਿੱਤਾ ਹੈ ਤੇ ਕਿਹਾ ਹੈਗਾ ਕਿ ਹਾਂ, ਸੈਕੂਲਰਿਜ਼ਮ ਸ਼ਬਦ ਇੰਡੀਆ ਦਾ ਨਹੀਂ ਹੈ, ਸੈਕੂਲਰਿਜ਼ਮ ਸ਼ਬਦ ਨਹੀਂ ਹੋਣਾ ਚਾਹੀਦਾ ਕਨਸਟੀਟਿਊਸ਼ਨ 'ਚ।
ਹੂੰ।
ਉਹਨਾਂ ਨੇ ਵੀ ਅੱਜ ਇੱਕ ਬਿਆਨ ਦਿੱਤਾ ਦਿੱਤਾ ਹੈ। ਤੇ ਐਂ ਮੈਨੂੰ ਲੱਗਦਾ ਗਾ ਕਿ ਜਿਹੜੇ ਸੌ ਸਾਲ ਹੋ ਰਹੇ ਨੇ, ਜਿਹੜਾ ਇਹਨਾਂ ਦਾ ਸੈਂਕੜਿਆਂ ਆਪਾਂ ਕਹਿ ਲਓ ਕਿ ਜਿਹੜੀ ਸ਼ਤਾਬਦੀ ਵਰਸ਼ ਜਿਹੜਾ ਇਹ ਮਨਾ ਰਹੇ ਨੇ, ਉਹਦੇ 'ਚ ਇਹ ਕਈ ਕਿਸਮ ਦੇ ਪ੍ਰੋਗਰਾਮ ਕਰਨਗੇ ਤੇ ਆਪਣੀ ਜਿਹੜੀ ਹਿੰਦੂਤਵ ਵਾਲੀ ਆਈਡੀਓਲੋਜੀ ਉਹਨੂੰ ਇੱਕ ਇੱਕ ਹਿਸਾਬ ਨਾਲ ਪੁਸ਼ ਕਰਨਗੇ ਲਗਾਤਾਰ, ਉਸ ਤੇ ਹੀ ਅਗਲੇ ਕੰਮ ਵੀ ਕਰ ਰਹੇ ਨੇ। ਤੇ ਦੱਸਿਆ ਜਾ ਰਿਹਾ ਹੈਗਾ ਕਿ ਛੱਬੀ ਅਗਸਤ ਤੋਂ ਇਹ ਜਿਹੜੇ ਕਾਰਜਕ੍ਰਮ ਹੈਗਾ ਇਹ ਸ਼ੁਰੂ ਹੋ ਜਾਣਗੇ। ਦਿੱਲੀ 'ਚ ਤਿੰਨ ਦਿਨ ਦਾ ਪਹਿਲਾਂ ਇਹ ਇੱਕ ਆਖਿਆਨ ਦਾ ਸਰਖਲਾ ਰੱਖਣਗੇ, ਯਾਨੀ ਕਿ ਆਪਾਂ ਕਹਿ ਲਈਏ ਕਿ ਇੱਕ ਗੱਲਬਾਤ ਪੂਰੀ, ਉਹ ਇੱਕ ਹਿਸਾਬ ਨਾਲ ਰਾਊਂਡ ਟੇਬਲ ਮੀਟਿੰਗਸ ਹੋਣਗੀਆਂ ਦਿੱਲੀ 'ਚ ਤਿੰਨ ਦਿਨ ਤੱਕ। ਫਿਰ ਦੋ ਅਕਤੂਬਰ ਨੂੰ ਇਸ ਵਾਰ ਦੁਸਹਿਰਾ ਪੈ ਰਿਹਾ ਹੈਗਾ, ਵਿਜੇ ਦਸ਼ਮੀ ਜਿਹਨੂੰ ਕਹਿੰਦੇ ਹੈਗੇ ਆ, ਤੇ ਦੁਸਹਿਰੇ ਵਾਲੇ ਦਿਨ ਇਹ ਮਤਲਬ ਇਹਨਾਂ ਇਹ ਜਿਹੜੇ ਕਾਰਿਆਕ੍ਰਮ ਹੈਗੇ ਆ ਇਹ ਉਹ ਸਭ ਤੋਂ ਵੱਡਾ ਮਨਾਉਣਗੇ। ਤੇ ਨਾਗ ਨਾਗਪੁਰ ਦੇ ਵਿੱਚ ਜਿਹੜਾ ਜਿੱਥੇ ਆਰ ਐਸ ਐਸ ਦਾ ਹੈੱਡਕੁਆਟਰ, ਉੱਥੇ ਸਭ ਤੋਂ ਵੱਡਾ ਇਹ ਪ੍ਰੋਗਰਾਮ ਕਰਨਗੇ।
ਜੀ।
ਮੈਨੂੰ ਲੱਗਦਾ ਗਾ ਕਿ ਇਹ ਕੁਝ ਚੀਜ਼ਾਂ ਇਹ ਕੰਪਲੀਟ ਵੀ ਕਰ ਚੁੱਕੇ ਨੇ, ਜਿਵੇਂ ਆਪਾਂ ਕਹਿ ਲਈਏ ਕਿ ਇੱਕ ਆਰ ਐਸ ਐਸ ਦਾ ਜਿਹੜਾ ਨੈਟਵਰਕ ਹੈ ਅੱਜ ਦੇ ਟਾਈਮ ਹਿੰਦੀ ਬੈਲਟ 'ਚ ਖਾਸ ਕਰ, ਉਹ ਅਗਲੇ ਠੀਕ ਠਾਕ ਫੈਲਾ ਚੁੱਕੇ ਨੇ। ਐਜੂਕੇਸ਼ਨ ਤੇ ਮੀਡੀਆ ਤੇ ਇਨ ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰਨ ਦੀ ਵੀ ਜਿਹੜੀ ਗੱਲ ਹੈ, ਜਿਵੇਂ ਅੱਜ ਅੱਜ ਦੇ ਟਾਈਮ ਇੰਡੀਆ ਦੇ ਹਰ ਯੂਨੀਵਰਸਿਟੀ ਦੇ ਵੀਸੀ ਕਿਤੇ ਨਾ ਕਿਤੇ, ਹਰ ਯੂਨੀਵਰਸਿਟੀ ਦਾ ਵੀਸੀ ਆਰ ਐਸ ਐਸ ਨਾਲ ਜੁੜਿਆ ਹੋਇਆ ਹੈ। ਹੁਣ ਜਿਹੜੀਆਂ ਨਵੀਆਂ ਭਰਤੀਆਂ ਵੀ ਹੋਈਆਂ ਨੇ ਕਾਲਜਾਂ 'ਚ, ਯੂਨੀਵਰਸਿਟੀਆਂ 'ਚ, ਉਹਨਾਂ 'ਚ ਵੀ ਆਰ ਐਸ ਐਸ ਬੈਕਗਰਾਉਂਡ ਦੇ ਲੋਕ ਆ ਰਹੇ ਨੇ। ਇੰਡੀਅਨ ਮੀਡੀਆ ਦਾ ਜਿਹੜਾ ਹਾਲ ਹੈ, ਉਹਦੇ 'ਚ ਵੀ ਆਪਾਂ ਲਗਾਤਾਰ ਦੇਖਦੇ ਹਾਂ ਕਿ ਕਿਵੇਂ ਮਾਈਨੋਰਿਟੀਜ਼ ਦੀ ਲਗਾਤਾਰ ਬੈਸ਼ਿੰਗ ਹੁੰਦੀ ਹੈ ਉਹਦੇ 'ਚ, ਤੇ ਹਿੰਦੂਤਵਾ ਦਾ ਆਈਡੀਆ ਪੁਸ਼ ਕੀਤਾ ਜਾਂਦਾ ਹੈ, ਤੇ ਨੈਰੇਟਿਵ ਵਾਲੇ ਜਾਂ ਫਿਰ ਸਿੱਖਿਆ ਤੇ ਇਹਨਾਂ ਸਾਰੀਆਂ ਚੀਜ਼ਾਂ ਤੇ ਅਗਲਿਆਂ ਦਾ ਕਬਜ਼ਾ ਹੋ ਚੁੱਕਿਆ ਵਾ। ਤੇ ਹੁਣ ਤਾਂ ਮਤਲਬ ਜਿਹੜਾ ਕਨਸਟੀਟਿਊਸ਼ਨ ਹੈ ਇੰਡੀਆ ਦਾ, ਉਹਦੇ ਜਿਹੜਾ ਮੂਲ ਉਹਦਾ ਆਪਾਂ ਕਹਿ ਲਈਏ ਕਿ ਇੰਡੀਆ ਸੰਤਾਲੀ ਚਾਲੀ ਇੰਡੀਆ ਦਾ ਜਦੋਂ ਪਾਰਟੀਸ਼ਨ ਹੁੰਦਾ ਸੰਤਾਲੀ ਚ, ਜਦੋਂ ਆਪਾਂ ਕਹਿ ਲਈਏ ਕਿ ਪੂਰਾ ਆਜ਼ਾਦੀ ਤੋਂ ਬਾਅਦ ਇੱਕ ਪਾਰਟੀਸ਼ਨ ਹੁੰਦਾ ਗਾ, ਪਾਕਿਸਤਾਨ ਤੋਂ ਇੰਡੀਆ ਕਿਸ ਚੀਜ਼ 'ਚ ਅੱਡ ਸੀਗਾ? ਉਹ ਇਸੇ ਚੀਜ਼ 'ਚ ਅੱਡ ਸੀਗਾ ਕਿ ਪਾਕਿਸਤਾਨ ਨੇ ਇੱਕ ਖਾਸ ਧਰਮ ਨੂੰ ਆਪਣਾ ਰਿਲੀਜਨ ਮੰਨਿਆ ਉਸ ਨੇਸ਼ਨ ਸਟੇਟ ਨੇਸ਼ਨ ਸਟੇਟ ਨੇ। ਇੰਡੀਆ ਨੇ ਕਿਸੇ ਵੀ ਧਰਮ ਨੂੰ ਆਪਣਾ ਰਿਲੀਜਨ ਨਹੀਂ ਮੰਨਿਆ ਸੀਗਾ ਤੇ ਆਪਣੇ ਆਪ ਨੂੰ ਸੈਕੂਲਰ ਦੱਸਿਆ ਸੀਗਾ।
ਹੂੰ।
ਤੇ ਇੰਡੀਅਨ ਕਨਸਟੀਟਿਊਸ਼ਨ ਦੀ ਕੋਰ ਵੈਲਿਊਜ਼ ਵੀ ਇਹੀ ਦੱਸਿਆ ਜਾਂਦਾ ਗਾ ਕਿ ਸੈਕੂਲਰਿਜ਼ਮ ਹੀ ਹੈ।
ਜੀ ਜੀ।
ਹੁਣ ਇਹ ਸੈਕੂਲਰਿਜ਼ਮ ਸ਼ਬਦ ਨੂੰ ਹੀ ਕੱਢ ਦੇਣਗੇ ਤਾਂ ਤੁਸੀਂ ਆਪ ਲਾਓ ਕਿ ਆਟੋਮੈਟਿਕਲੀ ਹਿੰਦੂ ਰਾਸ਼ਟਰ ਵੱਲ ਵਧਣਗੇ।
ਜੀ।
ਯਾਨੀ ਕਿ ਜੇ ਸੈਕੂਲਰ ਕੱਢਣਗੇ ਤਾਂ ਫਿਰ ਮਤਲਬ ਆਪ ਹਿਸਾਬ ਲਾਓ ਕਿ ਧਰਮ ਨਿਰਪੇਖਤਾ ਨਹੀਂ ਰਹਿਣਗੇ। ਤੇ
ਹੂੰ ਜੀ।
ਹਾਂ, ਤੇ ਮੈਨੂੰ ਲੱਗਦਾ ਕਿ ਉਹੀ ਹੈ, ਹਿੰਦੂਤਵ ਵਾਲਾ ਇਹਨਾਂ ਦਾ ਪ੍ਰੋਜੈਕਟ ਹੈ। ਇਹ ਅਕਸਰ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਸ਼ਾਇਦ ਕਿਤੇ ਨਾ ਕਿਤੇ ਇਹ ਜਦੋਂ ਦੋ ਅਕਤੂਬਰ ਨੂੰ ਨਾਗਪੁਰ ਚ ਕਰਨਗੇ, ਉਦੋਂ ਇਹ ਫਾਈਨਲੀ ਅਨਾਉਂਸ ਵੀ ਕਰ ਦੇਣ ਕਿ ਇਹ ਹੁਣ ਅੱਗੇ ਤੋਂ ਜਿਹੜਾ ਆਪਾਂ ਕਹਿ ਲਈਏ ਕਿ ਪੀਰੀਅਡ ਚਾਲੂ ਹੋਊਗਾ, ਯਾਨੀ ਕਿ ਦੋ ਅਕਤੂਬਰ ਤੋਂ ਬਾਅਦ ਜਿਹੜਾ ਪੀਰੀਅਡ ਚਾਲੂ ਹੋਊਗਾ ਉਹ ਹਿੰਦੂ ਤੋਂ ਹਿੰਦੂ ਰਾਸ਼ਟਰ ਦਾ ਪੀਰੀਅਡ ਚਾਲੂ ਹੋਊਗਾ, ਸ਼ਾਇਦ ਇਹ ਡਿਕਲੇਅਰ ਵੀ ਕਰ ਦੇਣ।
ਹੂੰ।
ਤੇ ਖਾਸੇ ਐਕਸਾਈਟਿਡ ਨੇ ਜੀ ਆਪਣੇ ਸੌ ਸਾਲਾ ਪੂਰਾ ਮਨਾਉਣ ਵਾਸਤੇ।
ਜੀ। ਸੋ ਚਲੋ ਅੱਗੇ ਜੇਕਰ ਆਪਾਂ ਇਸ ਤੋਂ ਅਗਲੀ ਖਬਰ ਵੱਲ ਵਧੀਏ ਤਾਂ ਬੜੀ ਹੈਰਾਨੀ ਵਾਲੀ ਖਬਰ ਹੈ ਜਦੋਂ ਮੈਂ ਇਸ ਨੂੰ ਪੜ੍ਹ ਰਿਹਾ। ਕਿਹੜਾ ਭਾਜਪਾ ਦਾ ਅਜਿਹਾ ਨੇਤਾ ਹੈ ਜਿਹੜਾ ਦਿਲਜੀਤ ਦੋਸਾਂਝ ਦੇ ਹੱਕ ਦੀ ਗੱਲ ਕਰ ਰਿਹਾ ਹੈ, ਉਸ ਨੂੰ ਭਾਰਤੀ ਸੰਸਕ੍ਰਿਤੀ ਦਾ ਅੰਬੈਸਡਰ ਦੱਸ ਰਿਹਾ ਹੈ ਜੀ?
ਕਈ ਸਾਰੇ ਆਗੂ ਨੇ।
ਕਿਉਂਕਿ ਸਾਰੇ ਤਾਂ ਤਕਰੀਬਨ ਉਹਦੇ, ਕਿਉਂਕਿ ਮਾਫ ਕਰਨਾ ਤੁਹਾਡੀ ਗੱਲ ਕੱਟ ਰਿਹਾ, ਕਿਉਂਕਿ ਤਕਰੀਬਨ ਆਪਾਂ ਦੇਖ ਰਹੇ ਹਾਂ ਵੱਡੀ ਗਿਣਤੀ ਜਿਹੜੇ ਉਸ ਦੀ ਹੀ ਖੇਤਰ ਦੇ ਲੋਕ ਨੇ ਉਹ ਵਿਰੋਧ ਕਰ ਰਹੇ ਨੇ, ਤਰ੍ਹਾਂ ਤਰ੍ਹਾਂ ਦੀਆਂ ਸਟੋਰੀਆਂ ਪਾ ਰਹੇ ਨੇ, ਬਾਅਦ ਵਿੱਚ ਬੇਸ਼ੱਕ ਆਪਣਾ ਹੀ ਅਕਾਊਂਟ ਉਹ ਬੰਦ ਕਰ ਜਾਣ, ਇਦਾਂ ਦੀਆਂ ਵੀ ਕਈ ਸਾਰੀਆਂ ਗੱਲਾਂ ਆ ਰਹੀਆਂ ਨੇ ਲਗਾਤਾਰ, ਬਹੁਤ ਸੋਸ਼ਲ ਮੀਡੀਆ ਤੇ ਹੌਟ ਟੌਪਿਕ ਹੈ ਇਹ।
ਦੇਖੋ, ਬੀਜੇਪੀ ਦੇ ਜਿੰਨੇ ਵੀ ਵੱਡੇ ਆਗੂ ਹੈਗੇ ਆ, ਉਹਨਾਂ ਨੇ ਦਲਜੀਤ ਦੇ ਉਲਟ ਸਟੈਂਡ ਨਹੀਂ ਲਿਆ। ਪਹਿਲੀ ਗੱਲ ਤਾਂ ਇਹ, ਜਿਹੜੀ I T cell ਹੈ ਬੀਜੇਪੀ ਦੀ, ਉਹਦੇ ਜਿਹੜੇ ਛੋਟੇ-ਮੋਟੇ ਕਾਰਕੁਨ ਉਹ ਤਾਂ ਦਿਖ ਰਹੇ ਨੇ ਕਿ ਦਲਜੀਤ ਦਾ ਵਿਰੋਧ ਕਰ ਰਹੇ ਨੇ। ਦਲਜੀਤ ਨੂੰ ਮੈਂ ਮਤਲਬ ਇੰਨਾ ਸਿੱਧਾ ਨਹੀਂ ਸਿੱਧਾ ਨਹੀਂ ਦੇਖਦਾ। ਦਲਜੀਤ ਦਾ ਵੀ ਮੈਂ ਹਲਕਾ ਜਿਹਾ ਕ੍ਰਿਟਿਸਿਜ਼ਮ ਕਰਕੇ ਹੀ ਗੱਲਾਂ ਅੱਗੇ ਵਧਾਉਂਦਾ ਹੁੰਦਾ। ਤੇ ਜਿਹੜੇ ਆਰਪੀ ਸਿੰਘ ਹੈਗੇ ਆ, ਗੱਲ ਕਰ ਲਈਏ ਹੋਬੀ ਧਾਲੀਵਾਲ ਦੀ, ਹੋਬੀ ਧਾਲੀਵਾਲ ਨੇ ਵੀ ਅੱਜ ਪ੍ਰੈਸ ਕਾਨਫਰੰਸ ਕਰਕੇ ਦਲਜੀਤ ਦੇ ਦਾ ਸਾਥ ਦੇਣ ਦੀ ਕਹੀ ਹੈ। ਤੇ ਆਰਪੀ ਸਿੰਘ ਜਿਹੜਾ ਬੀਜੇਪੀ ਦਾ ਪ੍ਰਵਕਤਾ ਹੈ, ਉਹਨੇ ਤਾਂ ਪ੍ਰੋਪਰ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀਗੀ, ਬਾਅਦ ਚ ਲਿਖਿਆ ਵੀ ਸੀਗਾ। ਉਹਦੇ ਚ ਉਹਨਾਂ ਨੇ ਲਿਖਿਆ ਕਿ ਦਲਜੀਤ ਪੂਰੇ ਦੁਨੀਆ ਭਰ ਚ ਇੰਡੀਆ ਦੇ ਕਲਚਰ ਨੂੰ ਲੈ ਕੇ ਗਿਆ ਹੈਗਾ। ਤੇ ਜਿਹੜਾ ਐਫ ਡਬਲਯੂ ਆਈ ਸੀ ਨੇ ਜਿਹੜਾ ਫੈਸਲਾ ਲਿਆ ਹੈਗਾ ਕਿ ਉਸ ਐਕਟਰਸ ਦਾ ਨਾਂ ਸ਼ਾਇਦ ਆਮਿਰ ਹਾਨੀਆ, ਕਿਆ ਕੀ ਨਾਂ ਉਹਦਾ, ਹਾਨੀਆ ਆਮਿਰ,
ਹਾਨੀਆ ਹਾਨੀਆ ਆਮਿਰ।
ਹਾਂ, ਹਾਨੀਆ ਆਮਿਰ ਨੂੰ ਲੈ ਕੇ ਜਿਹੜਾ ਪੂਰਾ ਵਿਵਾਦ ਚੱਲ ਰਿਹਾ ਹੈਗਾ ਸਰਦਾਰ ਥ੍ਰੀ ਫਿਲਮ 'ਚ, ਉਹਨੂੰ ਲੈ ਕੇ ਫਾਇਸ ਨੇ ਆਪਣੀ ਜਿਹੜੀ ਬੰਬੇ ਦੀ ਫਿਲਮ ਪੂਰੀ ਇੰਡਸਟਰੀ ਦੀ ਉਹ ਐਸੋਸੀਏਸ਼ਨ ਜੀ ਹੈ ਇੱਕ, ਉਹਨੇ ਇੱਕ ਬਿਆਨ ਦਿੱਤਾ ਸੀਗਾ, ਉਹਦਾ ਵਿਰੋਧ ਵੀ ਕਰ ਰਹੇ ਆ, ਹੋਬੀ ਧਾਲੀਵਾਲ ਵੀ ਕਰ ਰਹੇ ਨੇ ਤੇ ਆਰਪੀ ਸਿੰਘ ਨੇ ਵੀ ਕੀਤਾ ਹੈ, ਈਵਨ ਜੈਵੀਰ ਸ਼ੇਰਗਿੱਲ, ਹੋਰ ਵੀ ਇੱਕ ਵੱਡੀ ਫਹਿਰਿਸਤ ਹੈ ਜਿਹੜੇ ਬੀਜੇਪੀ ਵਾਲੇ ਆਗੂ ਇਸ ਦੇ ਹੱਕ 'ਚ ਆਏ ਨੇ ਦਿਲਜੀਤ ਦੋਸਾਂਝ ਦੇ।
ਹੂੰ
ਜਿਹੜੇ ਬਾਕੀ ਤੁਸੀਂ ਜਿਵੇਂ ਗੁਰੂ ਰੰਧਾਵਾ ਦੀ ਗੱਲ ਕਰ ਰਹੇ ਹੋ, ਜਿਨ੍ਹਾਂ ਨੇ ਉਹਨਾਂ ਦੇ ਐਂਟੀ ਟਵੀਟ ਕੀਤਾ ਸੀਗਾ, ਬਾਅਦ ਚ ਆਪਣਾ ਟਵਿੱਟਰ ਅਕਾਊਂਟ ਹੀ ਬੰਦ ਕਰਕੇ ਭੱਜ ਗਏ, ਐਕਸ ਅਕਾਊਂਟ ਬੰਦ ਕਰ ਦਿੱਤਾ, ਉਹ ਗੱਲ ਸਹੀ ਹੈ। ਦੇਖੋ, ਦੋ ਚੀਜ਼ਾਂ ਨੇ, ਮਤਲਬ ਬਹੁਤ ਦਲਜੀਤ ਦੋਸਾਂਝ ਮਤਲਬ ਹੋਰ ਕੀ ਕਰੇ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਜਾ ਕੇ ਮਿਲ ਲਿਆ, ਪਰ ਉਹਨੇ ਜਿਹੜੇ ਟੌਪਿਕ ਤੇ ਫਿਲਮ ਬਣਾਈ ਸੀ,
ਜੀ।
ਹਾਂ, ਪੰਜਾਬ ਪਚਾਨਵੇਂ, ਉਹ ਉਹਨੂੰ ਲੈ ਕੇ ਮੈਨੂੰ ਲੱਗਦਾ ਹੈਗਾ ਕਿ ਅਗਲਿਆਂ ਦੀ ਸਹਿਮਤੀ ਹੈ ਹੀ ਨਹੀਂ ਕਿ ਉਸ ਟੌਪਿਕ ਤੇ ਫਿਲਮ ਵੀ ਬਣੇ।
ਭਾਈ ਜਸਵੰਤ ਸਿੰਘ ਖਾਲੜਾ ਹੋਣਾਂ ਤੇ ਉਹਨਾਂ ਨੇ ਫਿਲਮ ਬਣਾਈ ਸੀਗੀ। ਹਾਲਾਂਕਿ ਫਿਲਮ ਮੈਂ ਦੇਖੀ ਹੈ, ਮੈਨੂੰ ਦਲਜੀਤ ਹੋਰਾਂ ਦੀ ਟੀਮ ਨੇ ਮੈਨੂੰ ਫਿਲਮ ਦਿਖਾਈ ਸੀਗੀ, ਅਸੀਂ ਮੋਹਾਲੀ ਉਹ ਫਿਲਮ ਵੀ ਦੇਖੀ ਹੈ। ਉਹਦੇ 'ਚ ਉਹ ਮਤਲਬ ਉਹਦਾ ਉਹਦਾ ਇੱਕ ਫਿਲਮ ਵਧੀਆ ਫਿਲਮ ਹੈ, ਪਰ ਉਹਦਾ ਇੱਕ ਹਲਕਾ ਹਲਕਾ ਕ੍ਰਿਟਿਸਿਜ਼ਮ ਇਹ ਹੈ ਕਿ ਉਸ ਫਿਲਮ 'ਚ ਇਹ ਦਿਖਾਇਆ ਗਿਆ ਜਿਵੇਂ ਦਿੱਲੀ ਦੇ ਅਫਸਰ ਹੈਗੇ ਆ, ਉਹ ਤਾਂ ਭਾਈ ਜਸਵੰਤ ਸਿੰਘ ਖਾਲੜਾ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹ ਉਹਦੇ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਹੈਂ, ਬਾਕੀ ਜਿਹੜੇ ਗੰਦਮੰਦ ਸੀਗਾ ਉਹ ਤਾਂ ਇੱਥੋਂ ਦੇ ਜਿਹੜੇ ਛੋਟੇ ਛੋਟੇ ਪੁਲਿਸ ਦੇ ਅਫਸਰ, ਜਿਹੜੇ ਇੰਸਪੈਕਟਰ ਲੈਵਲ ਦੇ, ਉਹ ਆਪਣੀ ਪ੍ਰਮੋਸ਼ਨਾਂ ਵਾਸਤੇ ਹੀ ਸਾਰਾ ਕੁਝ ਕਰੀ ਜਾਂਦੇ ਸੀਗੇ। ਇਸ ਇਹ ਆਊਟਲਾਈਨ 'ਚ ਦਿੱਕਤ ਹੈ ਦਰਅਸਲ। ਮਤਲਬ ਜਿਹੜੇ ਛੋਟੇ ਅਧਿਕਾਰੀ ਹੁੰਦੇ ਨੇ, ਇੰਸਪੈਕਟਰ ਇੰਸਪੈਕਟਰ ਲੈਵਲ ਦੇ, ਕਾਂਸਟੇਬਲ ਲੈਵਲ ਦੇ, ਉਹ ਗੜਬੜੀਆਂ ਕਦੋਂ ਸ਼ੁਰੂ ਕਰਦੇ ਨੇ? ਜਦੋਂ ਉਹਨਾਂ ਨੂੰ ਉੱਤੋਂ ਹੱਲਾਸ਼ੇਰੀ ਮਿਲਦੀ ਹੈ, ਉੱਪਰੋਂ ਹੱਲਾਸ਼ੇਰੀ ਮਿਲਦੀ ਹੈ। ਉਹਦੇ 'ਚ ਤਾਂ ਮਤਲਬ ਇਹ ਜਿਹੜਾ ਸੇਵੀਅਰ ਕੰਪਲੈਕਸ ਹੈ ਕਿ ਦਿੱਲੀ ਆ ਕੇ ਬਚਾਊਗੀ ਪੰਜਾਬ ਪੰਜਾਬੀਆਂ ਨੂੰ, ਇਹ ਤਾਂ ਬੜਾ ਅਜੀਬ ਲੱਗਿਆ ਮੈਨੂੰ ਕਿ ਦਿੱਲੀ ਤਾਂ ਪੰਜਾਬ ਵਾਸਤੇ ਜਸਟਿਸ, ਦਿੱਲੀ ਤਾਂ ਪੰਜਾਬ ਨੂੰ ਜਸਟਿਸ ਦੇਣ ਦੀ ਕੋਸ਼ਿਸ਼ ਕਰ ਰਹੀ ਕਰ ਰਹੀ ਸੀ, ਇੱਥੇ ਜਿਹੜੇ ਪੰਜਾਬ ਦੇ ਲੋਕਲ ਅਫਸਰ ਵਗੈਰਾ ਸੀਗੇ ਉਹ ਜ਼ਿਆਦਾ ਖਰਾਬ ਪਾ ਰਹੇ ਸੀ। ਉਸ ਚੀਜ਼ ਤੇ ਮੈਨੂੰ ਦਿੱਕਤ ਹੈ। ਹਾਲਾਂਕਿ ਮੈਨੂੰ ਲੱਗਦਾ ਕਿ ਦਲਜੀਤ ਹੋਰਾਂ ਨੇ ਬਹੁਤ ਪਲਾਨ ਕਰਕੇ ਇਹ ਲਾਈਨ ਲਈ ਹੋਊਗੀ, ਤਾਂ ਕਿ ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਸ਼ਾਇਦ ਸੈਂਟਰ ਸੈਂਸਰ ਬੋਰਡ 'ਚ ਜਾਊਗੀ ਤਾਂ ਇਹ ਲਾਈਨ ਦੇਖ ਕੇ ਸ਼ਾਇਦ ਸਾਡੀ ਫਿਲਮ ਪਾਸ ਹੋ ਜਾਵੇ। ਪਰ ਅਗਲੇ ਨੂੰ ਤਾਂ ਭਾਈ ਜਸਵੰਤ ਸਿੰਘ ਖਾਲੜਾ ਤੋਂ ਹੀ ਪ੍ਰੋਬਲਮ ਹੈ, ਤਾਂ ਇਹ ਫਿਲਮ ਪਾਸ ਕਿਵੇਂ ਹੋਣੀ ਸੀ? ਨਹੀਂ ਹੋਣੀ ਸੀ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗੀ ਆ। ਤੇ ਉਹਦੇ 'ਚ ਕਿੰਨੇ ਜ਼ਿਆਦਾ ਕੱਟ ਵੀ ਲਵਾਏ ਗਏ ਨੇ।
ਜੀ
ਕੱਟਸ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਹਾਂ। ਤਕਰੀਬਨ ਇੱਕ ਸੌ ਦਸ ਕੱਟ ਮੇਰੀ ਉੱਥੇ ਜਿਹੜੇ ਤ੍ਰੇਹਨ ਸਾਹਿਬ ਸੀਗੇ ਇਸ ਦੇ ਡਾਇਰੈਕਟਰ, ਉਹਨਾਂ ਨਾਲ ਵੀ ਗੱਲ ਹੋਈ ਸੀ। ਉਹਨਾਂ ਨੇ ਮੈਂ ਉਹਨਾਂ ਨੂੰ ਉਹਨਾਂ ਦੇ ਮੂੰਹ ਤੇ ਇਹ ਕ੍ਰਿਟਿਸਿਜ਼ਮ ਬੋਲਤਾ ਸੀਗਾ, ਕਹਿੰਦੇ ਭਾਜੀ ਇੱਕ ਸੌ ਦਸ ਕੱਟ ਲਵਾਏ ਨੇ ਸਾਡੇ ਸਾਥੋਂ ਇਸ ਫਿਲਮ 'ਚ, ਤਾਂ ਹੁਣ ਦੇਖੋ ਕੀ ਰਹਿ ਜਾਂਦਾ ਫਿਲਮ 'ਚ, ਤਾਂ ਤੁਸੀਂ ਆਪ ਸਮਝ ਹੀ ਸਕਦੇ ਹੋ। ਅਸੀਂ ਵੀ ਬਹੁਤ ਐਸੇ ਐਵੇਂ ਪਲਾਨਿੰਗ ਕਰਕੇ ਹੀ ਦੇਖ ਰਹੇ ਸੀਗੇ। ਤੇ ਦੂਜਾ ਇਹ ਜਿਹੜੀ ਫਿਲਮ ਹੈ ਜਿਸ ਤੇ ਰੋਲਾ ਪੈ ਰਿਹਾ ਹੈਗਾ ਸਰਦਾਰ ਥ੍ਰੀ, ਇਹਦੇ ਤੁਸੀਂ ਇਹਦਾ ਨਾਂ ਹੀ ਦੇਖੋ ਸਰਦਾਰ ਥ੍ਰੀ।
ਜੀ
ਹੁਣ ਇਹ ਇਸ 'ਚ ਬੀਜੇਪੀ ਸਮਝ ਰਹੀ ਹੈ, ਬੀਜੇਪੀ ਬਹੁਤ ਡੂੰਘੀ ਕਲਚਰਲ ਪੋਲਿਟਿਕਸ ਸਮਝਦੀ ਹੈਗੀ ਆ। ਬੀਜੇਪੀ ਨੂੰ ਪਤਾ ਹੈ
ਹੂੰ
ਇਹ ਦਲਜੀਤ ਤੱਕ ਸੀਮਿਤ ਨਹੀਂ ਹੈ, ਜਿਹੜੀ ਸਿੱਖ ਕਮਿਊਨਿਟੀ ਹੈ ਉਹਨੂੰ ਇਹ ਲੱਗ ਰਿਹਾ ਹੈਗਾ ਕਿ ਅੱਛਾ ਉਹਨਾਂ ਦੇ ਟਾਈਟਲ ਤੇ ਫਿਲਮ ਆ ਰਹੀ ਹੈ, ਉਹਦਾ ਵਿਰੋਧ ਹੋ ਰਿਹਾ ਹੈਗਾ,
ਹੂੰ ਜੀ ਜੀ ਸਾਈਡਲਾਈਨ ਕੀਤਾ ਜਾ ਰਿਹਾ, ਉਹ ਇਹ ਸਮਝਦੇ ਨੇ।
ਹਾਂ, ਤੇ ਇਸੇ ਕਰਕੇ ਜਿਹੜੇ ਬੀਜੇਪੀ ਦੇ ਆਗੂ ਨੇ ਉਹ ਬਹੁਤ ਚਲਾਕ ਨੇ ਤੇ ਉਹਨਾਂ ਨੇ ਦਲਜੀਤ ਦਾ ਸਾਥ ਦੇਣ ਦੀ ਗੱਲ ਕਹੀ ਹੈ। ਉਹ ਤਾਂ ਛੋਟੇ-ਮੋਟੇ ਜਿਹੜੇ I T cell ਦੇ ਹੁੰਦੇ ਉਹਨਾਂ ਨੂੰ ਪਤਾ ਨਹੀਂ ਹੁੰਦਾ, ਪਰ ਬੀਜੇਪੀ ਬਹੁਤ ਜਿਵੇਂ ਇਸ ਟਾਈਮ ਨਾ ਬੀਜੇਪੀ ਦੀ ਮੈਂ ਲਗਾਤਾਰ ਕੁਝ ਚੀਜ਼ਾਂ ਨੋਟ ਕਰ ਰਿਹਾ ਹਾਂ। ਦੇਖੋ ਬੀਜੇਪੀ ਨੋ ਡਾਊਟ ਜਿਹੜੇ ਇੰਡੀਅਨ ਮੁਸਲਮਾਨ ਨੇ ਉਹਨਾਂ ਨਾਲ ਬਹੁਤ ਧੱਕਾ ਕਰ ਰਹੀ ਹੈ, ਉਹਨਾਂ ਨੂੰ ਉਹ ਮਤਲਬ ਆਪਣਾ ਮੰਨਦੀ ਨਹੀਂ, ਲੇਕਿਨ ਹਜੇ ਉਹ ਮਤਲਬ ਸਿੱਖਾਂ ਨਾਲ ਉਸ ਕਿਸਮ ਨਾਲ ਡਾਇਰੈਕਟ ਕਨਫਲਿਕਟ 'ਚ ਜਾਣਾ ਨਹੀਂ ਚਾਹੁੰਦੀ।
ਜੀ
ਹਾਲਾਂਕਿ ਸਿੱਖੀ ਐਜ਼ ਐਨ ਆਈਡੈਂਟੀਟੀ ਉਹਨਾਂ ਨੂੰ ਚੁੱਭਦੀ ਹੈਗੀ ਹੈ।
ਜਾਣਾ ਨਹੀਂ।
ਜਦੋਂ ਸਿੱਖ ਕਹਿੰਦੇ ਨੇ ਕਿ ਅਸੀਂ ਤਾਂ ਅੱਡ ਰਿਲੀਜਨ ਆ, ਉਹ ਗੱਲ ਉਹਨਾਂ ਨੂੰ ਚੁੱਭਦੀ ਹੈ।
ਹੂੰ
ਉਹ ਕਹਿੰਦੇ ਨੇ ਕਿ ਨਹੀਂ ਨਹੀਂ, ਹਿੰਦੂ ਧਰਮ ਦਾ ਇੱਕ ਪੰਥ ਹੈ ਸਿੱਖੀਜ਼ਮ, ਠੀਕ ਹੈ, ਤਾਂ ਵਿਚਾਰੇ ਮਤਲਬ ਟਕਰਾਅ ਤਾਂ ਹੋਣਾ ਹੈ, ਬਹੁਤ ਜਾਇਜ਼ ਹੋਣਾ, ਪਰ ਉਹ ਇਹ ਸਮਝ ਰਹੇ ਨੇ ਕਿ ਹਜੇ ਇਸ ਟਕਰਾਅ ਦੀ ਲੋੜ ਨਹੀਂ ਹੈ, ਅੱਗੇ ਕਦੋਂ ਦੇਖ ਲਾਂਗੇ।
ਹੂੰ ਜੀ ਜੀ
ਇਸ ਟਾਈਮ ਉਹ ਬੇਸਿਕਲੀ ਜਿਹੜਾ ਸੀ ਐਨ ਆਰ ਸੀ ਵਾਲਾ ਸੀਗਾ, ਹੁਣ ਦੋ ਦਿਨ ਪਹਿਲਾਂ ਮੈਂ ਖਬਰ ਦੱਸੀ ਸੀ ਐਨ ਆਰ ਸੀ ਰਜਿਸਟਰ ਦੀ, ਤਾਂ ਉਹ ਹੁਣ ਪਹਿਲਾਂ ਉਹ ਮੁਸਲਮਾਨਾਂ ਨਾਲ ਟਕਰਾ ਕਰਨਾ ਚਾਹੁੰਦੇ ਨੇ। ਜਿਵੇਂ ਵਕਫ ਬੋਰਡ ਬਿੱਲ ਵੀ ਆਇਆ ਸੀਗਾ, ਜਿਵੇਂ ਆਪਾਂ ਨੂੰ ਪਤਾ ਹੈ ਕਿ ਜਦੋਂ ਉਹਨਾਂ ਨੂੰ ਬਹੁਤ ਸਾਰੀਆਂ ਥਾਵਾਂ ਤੇ ਨਮਾਜ਼ ਵੀ ਨਹੀਂ ਪੜ੍ਹਨ ਦਿੱਤੀ ਜਾ ਰਹੀ, ਉਹਨਾਂ ਦੇ ਰਿਲੀਜੀਅਸ ਪਲੇਸ ਤੇ ਹੀ ਕਿਵੇਂ ਕਬਜ਼ੇ ਕੀਤੇ ਜਾ ਰਹੇ ਨੇ, ਇਹ ਸਾਰੀਆਂ ਆਪਾਂ ਆਪਾਂ ਨੂੰ ਚੀਜ਼ਾਂ ਪਤਾ ਪਤਾ ਹੈਗੀਆਂ, ਜਿਨ੍ਹਾਂ ਬਾਰੇ ਆਪਾਂ ਡਿਟੇਲ 'ਚ ਆਪਣੇ ਬੁਲੇਟਿਨਾਂ 'ਚ ਗੱਲ ਕਰ ਚੁੱਕੇ ਹਾਂ। ਤੇ ਇਹ ਫਿਲਮ ਦਾ ਟਾਈਟਲ ਹੀ ਬੀਜੇਪੀ ਦੇ ਵੱਡੇ ਆਗੂਆਂ ਨੂੰ ਦਲਜੀਤ ਦੇ ਉਲਟ ਸਟੈਂਡ ਲੈਣ ਤੋਂ ਰੋਕ ਰਿਹਾ ਗਾ ਤੇ ਉਹਨਾਂ ਨੂੰ ਮਜਬੂਰੀ 'ਚ ਸਟੈਂਡ ਲੈਣਾ ਪੈ ਰਿਹਾ ਦਲਜੀਤ ਦੇ ਹੱਕ 'ਚ।
ਰੋਕ ਰਿਹਾ।
ਉੱਦਾਂ ਦਲਜੀਤ ਬਹੁਤ ਆਪਾਂ ਕਹਿ ਲਈਏ ਕਿ ਖਿਡਾਰੀ ਆਦਮੀ ਹੈ, ਮੇਨ ਸਟਰੀਮ 'ਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿਵੇਂ ਸਰਵਾਈਵ ਕੀਤਾ ਜਾਂਦਾ, ਤੇ ਦਲਜੀਤ ਨੂੰ ਆਉਂਦਾ ਵੀ ਹੈਗਾ ਸਰਵਾਈਵ ਕਰਨਾ।
ਜੀ ਜੀ
ਜਿਵੇਂ ਉਹਨੇ ਜਦੋਂ ਇੰਡੀਆ ਦੇ ਅੱਡ ਅੱਡ ਸ਼ਹਿਰਾਂ ਦੇ ਟੂਰ ਕੀਤੇ ਸੀਗੇ ਤੇ ਉਹ ਸਾਰੇ ਬੀਜੇਪੀ ਦੇ ਮੁੱਖ ਮੰਤਰੀਆਂ ਦੇ ਘਰ ਗਿਆ ਸੀਗਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਿਆ ਸੀ।
ਹੂੰ
ਤਾਂ ਐ ਨਹੀਂ ਦਲਜੀਤ ਨੂੰ ਪਤਾ ਨਾ ਹੋਵੇ ਕਿ ਇਹ ਸਿਸਟਮ ਕਿਵੇਂ ਚੱਲਦਾ ਹੈਗਾ, ਉਹਨੂੰ ਪਤਾ ਹੈ ਚੰਗੇ ਤਰੀਕੇ ਨਾਲ।
ਬਹੁਤ ਵੱਡੀ ਟੀਮ ਹੁੰਦੀ ਹੈ ਜਿਹੜੀ ਮੈਨੇਜ, ਬਹੁਤ ਵੱਡੀ ਟੀਮ ਹੁੰਦੀ ਹੈ ਮੈਨੇਜ ਕਰਦੀ ਹੈ ਜਿਹੜੀ। ਆਪਾਂ ਵੀ ਜਾਣਦੇ ਹਾਂ ਕਿ ਕਿਵੇਂ ਪੀਆਰ ਸਟ੍ਰੈਟਜੀਜ਼ ਘੜੀਆਂ ਜਾਂਦੀਆਂ ਨੇ ਕਿ ਕਿੱਥੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਹਾਂ
ਤੁਸੀਂ ਜਿੰਨੀ ਮਰਜ਼ੀ ਵਾਹ ਲਾ ਲਓ ਹੇਠਾਂ ਸੁੱਟਣ ਦੀ, ਕਿਉਂਕਿ ਉਹਨਾਂ ਤੋਂ ਉਸ ਤੋਂ ਵੀ ਤਕੜੀ ਪਲੈਨਿੰਗ ਹੁੰਦੀ, ਇਹਦੇ ਲਈ ਕਰੋੜਾਂ ਰੁਪਈਆ ਖਰਚਿਆ ਜਾਂਦਾ ਹੈ। ਚਲੋ ਨੋ ਨੋ ਡਾਊਟ ਇਹਦੇ ਵਿੱਚ ਇਹ ਗੱਲ ਬਿਲਕੁਲ ਤੁਹਾਡੀ ਠੀਕ ਹੈ ਕਿ ਉਹ ਜਿਹੜਾ ਟਾਈਟਲ ਹੈ ਉਹ ਬਹੁਤ ਜ਼ਿਆਦਾ ਅਪੀਲ ਕਰ ਰਿਹਾ ਹੈ ਖਾਸ ਤੌਰ ਤੇ ਬੀਜੇਪੀ ਨੂੰ, ਵੀ ਆਪਾਂ ਸਿੱਧੇ ਤੌਰ ਤੇ ਇਹਦੇ ਨਾਲ ਕਨਫਲਿਕਟ 'ਚ ਨਹੀਂ ਆ ਸਕਦੇ ਸਰਦਾਰ ਜੀ ਸ਼ਬਦ ਦੇ ਨਾਲ।
ਹਾਂ, ਤਾਂ ਉਹ ਇੱਕ ਦਿੱਕਤ ਹੈ ਬੀਜੇਪੀ ਨੂੰ। ਜੇ ਮੈਨੂੰ ਲੱਗਦਾ ਹੈ ਫਿਲਮ ਕੁਝ ਹੋਰ ਹੁੰਦੀ, ਜਿਹਦੇ ਜਿਹਦਾ ਟਾਈਟਲ ਮੰਨ ਲਓ ਕੁਝ ਵੀ ਹੋਰ ਵੀ ਹੁੰਦਾ, ਅਜੇ ਤੱਕ ਤਾਂ ਬੀਜੇਪੀ ਨੇ ਤਮਾਸ਼ਾ ਕਰ ਦੇਣਾ ਸੀਗਾ, ਸਾਰੇ ਸੜਕਾਂ ਤੇ ਹੁੰਦੇ।
ਹੂੰ ਇਹ ਵੀ ਹੁੰਦਾ ਸ਼ਾਇਦ ਪੁਤਲੇ ਸਾੜੇ ਜਾ ਰਹੇ ਹੁੰਦੇ, ਕਿਉਂਕਿ ਮੈਂ ਲਗਾਤਾਰ ਦੇਖ ਰਿਹਾ ਕੁਝ ਜਿਹੜੇ ਖਾਸ ਤੌਰ ਤੇ ਬੰਬੇ ਵਾਲੀਆਂ ਐਸੋਸੀਏਸ਼ਨਸ ਨੇ, ਉਹਨਾਂ ਦੇ ਜਿਹੋ ਜਿਹੇ ਬਿਆਨ ਆ ਰਹੇ ਨੇ ਬੜੇ ਦੁਖਦਾਈ ਨੇ, ਉਹ ਬਹੁਤ ਅਜੀਬ ਅਜੀਬ ਗੱਲਾਂ ਕਰ ਰਹੇ ਨੇ ਕਿ ਸ਼ੁਰੂ ਤੋਂ ਹੀ ਇਦਾਂ ਦੇ ਨੇ।
ਬਹੁਤ ਅਜੀਬ। ਮਤਲਬ
ਉਹ ਕਹਿੰਦੇ ਵੀ ਇਹ ਇਹ ਤਾਂ ਸਾਡੀ ਕਹਿ ਲਈਏ ਵੀ ਦੇਸ਼ ਦੇ ਕਲਚਰ ਦੇ ਨਾਲ ਰਲਦੇ ਹੀ ਨਹੀਂ ਗੇ, ਇਹ ਤਾਂ ਇਹੋ ਜਿਹੀਆਂ ਗੱਲਾਂ ਕਰਦੇ ਨੇ, ਸ਼ੁਰੂ ਤੋਂ ਹੀ ਕਹਿੰਦੇ ਲੀਹ ਪਾੜ ਕੇ ਚੱਲਦੇ ਆ ਰਹੇ ਨੇ। ਇੱਕ ਬੰਦੇ ਦੀ ਮੈਂ ਗੱਲ ਸੁਣ ਰਿਹਾ ਸੀ ਬਾਲੀਵੁੱਡ ਦੇ ਵਿੱਚੋਂ ਹੀ, ਸ਼ਾਇਦ ਉਹ ਕਿਸੇ ਐਸੋਸੀਏਸ਼ਨ ਦੇ ਪ੍ਰਧਾਨ ਨੇ।
ਬੇਸਿਕਲੀ ਦੇਖੋ ਗੁਰਪ੍ਰੀਤ, ਜੇ ਆਪਾਂ ਬਾਲੀਵੁੱਡ ਵੀ ਸਮਝਣਾ ਹੈਗਾ ਤਾਂ ਆਪਾਂ ਨੂੰ ਸੰਤਾਲੀ ਤੋਂ ਪਹਿਲਾਂ ਜਾਣਾ ਪਊਗਾ।
ਹੂੰ
ਤੇ ਇਹ ਸਾਰੀ ਜਿਹੜੀ ਹਿੰਦੀ ਕਹਿ ਲਓ ਜਾਂ ਫਿਰ ਉਰਦੂ 'ਚ ਵੀ ਫਿਲਮਾਂ ਬਣਦੀਆਂ ਸੀਗੀਆਂ, ਸਾਰੀ ਹਿੰਦੀ ਹਿੰਦੀ ਦਾ ਸਿਨੇਮਾ ਲਾਹੌਰ ਡਿਵੈਲਪ ਹੋਇਆ। ਆਪਾਂ ਕਪੂਰ ਖਾਨਦਾਨ ਦਾ ਜਿੰਨਾ ਯੋਗਦਾਨ ਹੈ ਆਪਾਂ ਨੂੰ ਪਤਾ ਹੈ।
ਹੂੰ
ਤੇ ਸੰਤਾਲੀ ਤੋਂ ਬਾਅਦ ਚਲੋ ਇਹ ਇੱਧਰ ਆ ਗਏ, ਤੇ ਇੱਧਰ ਆਉਣ ਤੋਂ ਬਾਅਦ ਹੌਲੀ ਹੌਲੀ ਜਿਹੜਾ ਡਿਵੈਲਪਮੈਂਟ ਹੈ ਉਹ ਸਾਰੀ ਬੰਬੇ 'ਚ ਹੁੰਦੀ ਹੈ, ਬੰਬਈਆ ਹਿੰਦੀ ਨਿਕਲ ਕੇ ਆਉਂਦੀ ਹੈਗੀ ਆ, ਉਹ ਵੀ ਪੰਜਾਬੀ ਛੱਡ ਗਏ ਅਗਲੇ। ਜਿਵੇਂ ਪਹਿਲਾਂ ਪੰਜਾਬੀ 'ਚ ਚੰਗੀਆਂ ਫਿਲਮਾਂ ਬਣ ਜਾਂਦੀਆਂ ਸੀਗੀਆਂ, ਈਵਨ ਜਿਹੜੇ ਬਾਲੀਵੁੱਡ ਦੇ ਪੁਰਾਣੇ ਅਦਾਕਾਰ ਰਹੇ ਹੈਗੇ ਆ, ਰਾਜ ਬੱਬਰ ਤੋਂ ਲੈ ਕੇ ਜਿਹੜੇ ਜਿਹੜੇ ਵੀ ਪੰਜਾਬੀ ਬੈਕਗ੍ਰਾਉਂਡ ਤੋਂ ਸੀਗੇ, ਮਤਲਬ ਅਮਰੀਸ਼ ਪੁਰੀ, ਇਹਨਾਂ ਸਾਰਿਆਂ ਨੇ ਹੀ ਪੰਜਾਬੀ ਫਿਲਮਾਂ 'ਚ ਕੰਮ ਕੀਤਾ ਹੋਇਆ। ਇਹਨਾਂ ਦੀ ਪੁਰਾਣੀਆਂ ਫਿਲਮਾਂ ਤੁਸੀਂ ਦੇਖੋਗੇ, ਓਮਪੁਰੀ ਸਾਹਿਬ, ਅਮਰੀਸ਼ ਪੁਰੀ ਸਾਹਿਬ, ਰਾਜ ਬੱਬਰ, ਈਵਨ ਜਿਹੜੇ ਪੁਰਾਣੇ ਕਪੂਰ ਖਾਨਦਾਨ ਸੀਗਾ, ਉਹ ਸਾਰਾ ਵੀ ਪੰਜਾਬੀ ਫਿਲਮਾਂ 'ਚ ਕੰਮ ਕਰਦਾ ਰਿਹਾ ਹੈ। ਮਤਲਬ ਮੁਹੰਮਦ ਰਫੀ ਜਿਹਨੂੰ ਬਾਲੀਵੁੱਡ ਬਹੁਤ ਸੈਲੀਬ੍ਰੇਟ ਕਰਦਾ, ਉਹ ਅਸਲ 'ਚ ਪੰਜਾਬੀ ਦਾ ਸਿੰਗਰ ਸੀਗਾ।
ਹੂੰ
ਨੁਸਰਤ ਫਤਿਹ ਅਲੀ ਖਾਨ ਸਾਹਿਬ ਵੀ ਪੰਜਾਬੀ ਪੰਜਾਬੀ 'ਚ ਕਵਾਲੀਆਂ ਗਾਉਂਦੇ ਹੁੰਦੇ ਸੀ। ਬੁੱਲੇ ਸ਼ਾਹ ਨੂੰ ਗਾਇਆ ਉਹਨਾਂ ਨੇ, ਉੱਥੇ ਅੰਬਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਉਹ ਉਹ ਸਾਰਾ ਬੇਸਿਕਲੀ ਲਾਹੌਰ ਤੋਂ ਕਲਚਰਲ ਸਾਰਾ ਬੈਕਗ੍ਰਾਉਂਡ ਬੈਕਗ੍ਰਾਉਂਡ ਲਾਹੌਰ ਦਾ ਬੈਕਗ੍ਰਾਉਂਡ ਸੀ, ਪੰਜਾਬੀ ਬੈਕਗ੍ਰਾਉਂਡ ਸੀ। ਪਰ ਖੈਰ, ਇਹਨਾਂ ਨੂੰ ਪਾਰਟੀਸ਼ਨ ਤੋਂ ਬਾਅਦ ਬੰਬੇ ਸ਼ਿਫਟ ਹੋਣਾ ਪਿਆ, ਉੱਥੇ ਬੰਬਈਆ ਹਿੰਦੀ ਦਾ ਪ੍ਰਚਲਨ ਹੁੰਦਾ ਗਾ। ਪਰ ਜਿਹੜਾ ਟਰਨ ਅਰਾਊਂਡ ਹੈ, ਮਤਲਬ ਬੰਬੇ ਇੰਡਸਟਰੀ 'ਚ ਕਮਿਊਨਿਜ਼ਮ ਵਧਣਾ, ਹਿੰਦੂਤਵਾ ਦਾ ਬੋਲਬਾਲਾ ਵਧਣਾ, ਉਹ ਨਾਈਨਟੀਜ਼ ਤੋਂ ਬਾਅਦ ਸ਼ੁਰੂ ਹੁੰਦਾ ਗਾ।
ਜੀ
ਤੇ ਉਹਦੇ 'ਚ ਦੋ ਫੋਰਸਿਸ ਵੱਡੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਨੇ, ਇੱਕ ਤਾਂ ਨਾਗਪੁਰ ਵਾਲੀ ਆਰਐਸਐਸ, ਦੂਜੀ ਸ਼ਿਵ ਸੈਨਾ। ਤੁਸੀਂ ਬਾਲਾ ਸਾਹਿਬ ਠਾਕਰੇ ਦਾ ਉਸ ਟਾਈਮ ਦਾ ਰੁਤਬਾ ਦੇਖੋ, ਉਹ ਜਿਹੜਾ ਕਹਿ ਦਿੰਦਾ ਸੀਗਾ ਕਿ ਇਹ ਫਿਲਮ ਤਾਂ ਹਿੰਦੂਤਵ ਦੇ ਉਲਟ ਹੈ, ਉਹ ਫਿਲਮ ਨਹੀਂ ਚੱਲਦੀ ਹੁੰਦੀ ਸੀ, ਥੀਏਟਰ ਸਾੜ ਦਿੱਤੇ ਜਾਂਦੇ ਸੀਗੇ। ਤੇ ਆਰਐਸਐਸ ਵਾਲਿਆਂ ਨੇ ਵੀ ਖਾਸੀ ਆਪਾਂ ਕਹਿ ਲਈਏ ਕਿ ਮੁਖਾਲਫਤ ਕਰਾਈ ਹੈ। ਤੇ ਉੱਥੇ ਫਿਲਮ ਇੰਡਸਟਰੀ, ਅੱਛਾ, ਫਿਲਮ ਨੂੰ ਫਿਲਮਾਂ ਨੂੰ ਤੇ ਪੱਤਰਕਾਰਤਾ ਨੂੰ, ਦੋਵਾਂ ਨੂੰ ਆਰਐਸਐਸ ਇਹ ਮੰਨਦੀ ਹੈ ਕਿ ਇਹ ਪ੍ਰੋਪਾਗੈਂਡਾ ਦੇ ਮੁੱਖ ਸਾਧਨ ਨੇ, ਤੇ ਇਸ ਕਰਕੇ ਉਹਨਾਂ ਤੇ ਕੰਟਰੋਲ ਕਰਨ ਦਾ ਅਗਲਾ ਤਾਂ ਪਹਿਲਾਂ ਹੀ ਸੀਗਾ।
ਹੂੰ
ਤੇ ਹਿੰਦੀ ਸਿਨੇਮਾ 'ਚ ਅੱਜ ਦੇ ਟਾਈਮ ਜਿਹੜਾ ਇਹਨਾਂ ਦੀ ਹਿੰਦੀ ਹਿੰਦੂਤਵਾ ਵਾਲੀ ਪੂਰੀ ਪੋਲਿਟਿਕਸ ਹੈ, ਉਸ ਕਿਸਮ ਦੇ ਬੰਦੇ ਆਏ ਹੋਏ ਨੇ, ਉਹ ਪ੍ਰਧਾਨ ਵੀ ਬਣ ਗਏ ਹੈਗੇ ਆ ਬਹੁਤ ਸਾਰੀਆਂ ਆਰਗੇਨਾਈਜੇਸ਼ਨਾਂ ਦੇ, ਉੱਥੋਂ ਹੀ ਉਹ ਸਾਰਾ ਵਿਰੋਧ ਨਿਕਲ ਕੇ ਆ ਰਿਹਾ ਹੈਗਾ। ਆਮਿਰ ਖਾਨ ਨੂੰ ਵੀ ਇਸ ਕਿਸਮ ਦਾ ਇਸ ਕਿਸਮ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ, ਜਦੋਂ ਉਹਨਾਂ ਦੀ ਵਾਈਫ ਕਿਰਨ ਰਾਓ ਨੇ ਸਟੇਟਮੈਂਟ ਦਿੱਤੀ ਸੀ ਕਿ ਇੰਡੀਆ ਰਹਿਣ ਲਾਇਕ ਨਹੀਂ ਹੈ। ਠੀਕ ਹੈ, ਇਸੇ ਕਿਸਮ ਦਾ ਆਪਾਂ ਨੂੰ ਪਤਾ ਕਿ ਸ਼ਾਹਰੁਖ ਖਾਨ ਨੂੰ ਵੀ ਇਸੇ ਕਿਸਮ ਦਾ, ਫਵਾਦ ਖਾਨ ਜਿਹੜਾ ਪਾਕਿਸਤਾਨ ਦਾ ਐਕਟਰ ਸੀਗਾ, ਉਹਨੂੰ ਵੀ ਇਸੇ ਕਿਸਮ ਦਾ, ਮਤਲਬ ਇਹ ਮਾਈਨੋਰਿਟੀਜ਼ ਦੇ ਅਟੈਕਿੰਗ ਹੋ ਰਹੀ ਹੈ ਬੰਬੇ, ਯਾਨੀ ਕਿ ਜਿਹੜੇ ਇਹਨਾਂ ਨੂੰ ਤਾਂ ਬਾਈ ਇਹਨਾਂ ਨੂੰ ਤਾਂ ਫਿਲਮਾਂ ਬਣਾਉਣੀਆਂ ਹੀ ਨਹੀਂ ਆਉਂਦੀਆਂ ਸੀਗੀਆਂ, ਸਾਰਾ ਕੰਮ ਤਾਂ ਇਹਨਾਂ ਨੇ ਪੰਜਾਬੀਆਂ ਇਹਨਾਂ ਨੂੰ ਪੰਜਾਬੀਆਂ ਨੇ ਸਿਖਾਇਆ।
ਹੂੰ ਜੀ ਜੀ
ਅੱਜ ਦੇ ਟਾਈਮ ਬਾਲੀਵੁੱਡ ਦੀ ਕਿਹੜੀ ਫਿਲਮ ਹੁੰਦੀ ਜਿਹਦੇ 'ਚ ਪੰਜਾਬੀ ਗਾਣਾ ਨਾ ਹੋਵੇ?
ਹੂੰ
ਸਾਰੀ ਫਿਲਮਾਂ 'ਚ ਪੰਜਾਬੀ ਗਾਣੇ ਹੁੰਦੇ ਆ।
ਉਹੀ ਪੰਜਾਬੀ ਗਾਣਿਆਂ ਦੀ ਇਹੀ ਤੇ ਇਹੀ ਚਾੜੀ ਜਾਂਦੇ ਨੇ।
ਹਾਂ, ਤਾਂ ਮਤਲਬ ਹੁਣ ਪੰਜਾਬੀਆਂ ਤੇ ਚੜ੍ਹ ਗਏ ਨੇ, ਮਤਲਬ ਪੰਜਾਬੀਆਂ ਤੋਂ ਹੀ ਕਲਾ ਸਿੱਖ ਕੇ ਪੰਜਾਬੀਆਂ ਤੋਂ ਹੀ ਇਹਨਾਂ ਨੇ ਬੰਬੇ ਵਸਾਇਆ, ਪੰਜਾਬੀਆਂ ਤੋਂ ਹੀ ਬਾਲੀਵੁੱਡ ਵਸਾਇਆ, ਤੇ ਅੱਜ ਪੰਜਾਬੀਆਂ ਦੇ ਉਲਟ ਹੋਏ ਖੜੇ ਨੇ। ਇਹ ਤਾਂ ਤੁਹਾਡੀ ਗੱਲ ਸਹੀ ਹੈ ਬਿਲਕੁਲ, ਮਤਲਬ ਸਾਰਾ ਕੁਝ ਸਾਡੇ ਤੋਂ ਸਿੱਖ ਕੇ ਸਾਨੂੰ ਹੀ ਪੈ ਸਾਨੂੰ ਹੀ ਪੈ ਰਹੇ ਨੇ ਇਸ ਟਾਈਮ ਮਾਰਨ, ਉਹ ਗੱਲ ਸਹੀ ਹੈ।
ਉਹ ਫਿਰ ਬੋਲੀ
ਪਰ ਪਰ ਕੰਪਲੈਕਸਿਟੀਜ਼ ਬਹੁਤ ਹੁੰਦੀਆਂ ਨੇ, ਮਤਲਬ ਇੰਨਾ ਬਲੈਕ ਐਂਡ ਵਾਈਟ ਚ ਨਹੀਂ ਹੈ ਕਿ ਇੱਕਦਮ ਦਿਲਜੀਤ ਨੂੰ ਢਾਹ ਦੇਣਗੇ, ਉਹ ਵੀ ਨਜ਼ਰ ਨਹੀਂ ਆ ਰਿਹਾ ਇਹ ਤੇ ਮਤਲਬ ਇੰਨੀਆਂ ਜ਼ਿਆਦਾ ਉਲਝਣਾਂ ਨੇ ਇਸ, ਆਪਾਂ ਇਸ ਤੇ ਬਹੁਤ ਲੰਬੀ ਗੱਲਬਾਤ ਕਰ ਸਕਦੇ ਹਾਂ।
ਹੂੰ ਹੂੰ
ਮੈਂ ਸਾਰੇ ਇਸ ਮਾਮਲੇ ਨੂੰ ਦੇਖ ਰਿਹਾ ਗਾ, ਇਹਦੇ 'ਚ ਇਹ ਵੀ ਰੀਡ ਕਰਨ ਦੀ ਕੋਸ਼ਿਸ਼ ਕਰ ਰਿਹਾ ਗਾ ਕਿ ਕੀ ਕੀ ਕੰਪਲੈਕਸਿਟੀਆਂ ਹੈਗੀਆਂ ਇਹਦੇ 'ਚ।
ਹੂੰ ਜੀ
ਆਈਡੈਂਟੀਟੀ ਆਈਡੈਂਟੀਟੀ ਦੀ ਵੀ ਕੰਪਲੈਕਸਿਟੀਜ਼ ਹੈਗੀਆਂ, ਅਗਲੇ ਐਂਟੀ ਸਿੱਖ ਵੀ ਨਹੀਂ ਦਿਖਣਾ ਚਾਹੁੰਦੇ, ਅਗਲੇ ਐਂਟੀ ਸਰਦਾਰ ਵੀ ਨਹੀਂ ਦਿਖਣਾ ਚਾਹੁੰਦੇ, ਤੇ ਅਗਲੇ ਇਸ ਫਿਲਮ ਦਾ ਵਿਰੋਧ ਵੀ ਕਰਨਾ ਚਾਹੁੰਦੇ ਆ। ਮਤਲਬ ਇਹ ਇਸ ਹਾਂ ਬੜਾ ਅਜੀਬ ਕਾਕਟੇਲ ਬਣਿਆ ਹੋਇਆ ਹੈ।
ਆਖ ਜੀ ਆਖਰੀ ਦੋ ਗੱਲਾਂ ਨੇ, ਇਸ ਤੋਂ ਬਾਅਦ ਅਗਲੀ ਖਬਰ ਵੱਲ ਵਧਾਂਗੇ। ਇੱਕ ਤਾਂ ਜਿੱਦਾਂ ਤੁਸੀਂ ਬਾਲੀਵੁੱਡ ਦੀ ਸਾਰੀ ਗੱਲ ਕਰਦੇ ਹੋ, ਇੱਕ ਤਾਂ ਉਹ ਸਾਰੀ ਬਾਲੀਵੁੱਡ ਵਾਲੀ ਜੁੰਡਲੀ ਬੈਠੀ ਵੀ ਦੇਖੋ ਕਿੱਥੇ ਹੋਈ ਹੈ ਨਾ, ਨਾਗਪੁਰ ਬਹੁਤ ਲਾਗੇ ਪੈਂਦਾ ਹੈ ਉੱਥੋਂ, ਮਹਾਰਾਸ਼ਟਰ ਦੇ ਵਿੱਚ ਹੀ ਹੈ, ਤੇ ਉਹ ਪ੍ਰਭਾਵ ਤਾਂ ਪੈਂਦਾ ਫਿਰ। ਤੇ ਦੂਸਰੀ ਗੱਲ, ਬੇਸ਼ੱਕ ਇਸ ਫਿਲਮ ਦੇ ਲਈ ਉਹ ਵਿਰੋਧ ਨਾ ਕਰ ਰਹੇ ਹੋਣ, ਪਰ ਅੰਦਰੋਂ ਅੰਦਰੀ ਹਨੀ ਤ੍ਰੇਹਾਨ ਵਰਗਿਆਂ ਨੂੰ ਇਸ ਪੰਜਾਬ ਨਾਈਨਟੀ ਨਾਈਨਟੀ ਫਾਈਵ ਨਾਈਨਟੀ ਫੋਰ ਨਾਮ ਹੈ ਉਹ ਜਿਹੜੀ ਫਿਲਮ ਹੈ ਇਹਨਾਂ ਦੀ ਨਾਈਨਟੀ ਫਾਈਵ, ਉਹ ਉਹ ਉਸ ਫਿਲਮ ਲਈ ਇਹਨਾਂ ਨੂੰ ਸਪਸ਼ਟ ਤੌਰ ਤੇ ਕਹਿ ਦਿੱਤਾ ਜਾਂਦਾ ਅੰਦਰੋਂ ਅੰਦਰੀ ਵੀ ਹੋਰ ਫਿਲਮਾਂ ਚਲਾਉਣੀਆਂ ਨੇ ਜਾਂ ਨਹੀਂ, ਜੇ ਹੋਰ ਚਲਾਉਣੀਆਂ ਨੇ ਤਾਂ ਇਹਦੇ ਖਿਆਲ ਛੱਡ ਦਿਓ, ਇਹ ਫਿਲਮ ਫਿਰ ਨਹੀਂ ਚੱਲੂਗੀ।
ਪਚਾਨਵੇਂ, ਪੰਜਾਬ ਪਚਾਨਵੇਂ।
ਇਹ ਅੰਦਰੋਂ ਅੰਦਰੀ ਖਬਰਾਂ ਮਿਲਦੀਆਂ ਨੇ। ਸੋ ਚਲੋ ਆਪਾਂ ਹੁਣ ਅਗਲੀ ਖਬਰ ਵੱਲ ਜੇਕਰ ਵਧੀਏ ਤਾਂ ਕਹਿੰਦੇ ਵੀ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਪੰਜਾਬ ਵਾਲੀ ਕਾਂਗਰਸ 'ਚ ਬੜਾ ਭੜਥੂ ਪਿਆ ਹੋਇਆ। ਕਹਿੰਦੇ ਵੀ ਪਤਾ ਨਹੀਂ ਲੱਗਦਾ, ਹਲਚਲ ਇੰਨੀ ਜ਼ਿਆਦਾ ਮਚੀ ਹੋਈ ਹੈ, ਚੰਨੀ ਸਾਹਿਬ ਆਪਣੇ ਆਪ 'ਚ ਹੀ ਦਾਅਵਾ ਕਰੀ ਜਾਂਦੇ ਨੇ ਕਿ ਅਗਲਾ ਨਿਸ਼ਾਨਾ ਜਾਂ ਤਾਂ ਮੈਂ ਹੋ ਸਕਦਾ ਜਾਂ ਫਿਰ ਪ੍ਰਗਟ ਸਿੰਘ ਹੋ ਸਕਦੇ ਨੇ। ਇਹ ਇਹ ਖਿਆਲ ਕਿੱਥੋਂ ਆਉਂਦਾ, ਜਾਂ ਫਿਰ ਉਹਨਾਂ ਤੋਂ ਸਰੋਤ ਹੁੰਦੇ ਨੇ, ਉਹਨਾਂ ਨੂੰ ਪਹਿਲਾਂ ਅੰਦਰੋਂ ਜਾਣਕਾਰੀ ਮਿਲ ਜਾਂਦੀ ਹੈ?
ਦੇਖੋ, ਜਿਹੜੀ ਵਿਜੀਲੈਂਸ ਟੀਮ ਹੈ ਉਹ ਪ੍ਰਗਟ ਸਿੰਘ ਦੇ ਪਿੱਛੇ ਪਈ ਹੋਈ ਹੈ, ਸ਼ਾਇਦ ਇਸੇ ਕਰਕੇ ਬਿਆਨ ਦਿੱਤਾ ਗਿਆ। ਮੈਂ ਤੁਹਾਨੂੰ ਦੱਸ ਦਿਆਂ, ਮੇਰੇ ਇੱਕ ਵਿਜੀਲੈਂਸ ਦੇ ਅਧਿਕਾਰੀ ਨਾਲ ਗੱਲ ਹੋ ਰਹੀ ਸੀਗੀ, ਆਫ the record ਉਹਨੇ ਮੈਨੂੰ ਦੱਸਿਆ ਕਿ ਹੁਣ ਇਹ ਪ੍ਰਗਟ ਸਿੰਘ ਨੂੰ ਟਾਰਗੇਟ ਕਰਨਗੇ। ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਚੱਕਰ ਹੋ ਗਿਆ, ਕਿਉਂ ਟਾਰਗੇਟ ਕਰਨਗੇ ਪ੍ਰਗਟ ਸਿੰਘ ਨੂੰ? ਉਹਨਾਂ ਨੇ ਕਿਹਾ ਕਿ ਜਿਹੜਾ ਪੰਜਾਬ ਯੂਥ ਸਪੋਰਟਸ ਕਾਰਪੋਰੇਸ਼ਨ ਸੀਗੀ, ਉਹਦੇ ਚੇਅਰਮੈਨ ਪ੍ਰਗਟ ਸਿੰਘ ਹੁੰਦੇ ਸੀਗੇ, ਉਹਦੇ 'ਚ ਉਹਨਾਂ ਨੂੰ ਸਰਕਾਰੀ ਫੰਡ ਦਾ ਦੁਰਉਪਯੋਗ ਕਰਨ ਦੇ ਆਰੋਪ ਉਹਨਾਂ ਤੇ ਫਰੇਮ ਕੀਤੇ ਜਾ ਰਹੇ ਨੇ। ਸ਼ਾਇਦ ਅਗਲੀ ਕਹਿੰਦੇ ਕਿ ਜੇ ਕੋਈ ਕਾਰਵਾਈ, ਵੱਡੀ ਕਾਰਵਾਈ ਨਾ ਵੀ ਕੀਤੀ ਗਈ ਤੇ ਪਰ ਉਹਨਾਂ ਦੇ ਉਲਟ ਮਾਹੌਲ ਜ਼ਰੂਰ ਬਣਾਇਆ ਜਾਊਗਾ ਪ੍ਰਗਟ ਸਿੰਘ ਦੇ ਉਲਟ, ਤੇ ਕਹਿੰਦੇ ਕਿ ਚਰਨਜੀਤ ਸਿੰਘ ਚੰਨੀ ਦੇ ਉਲਟ ਵੀ ਮਾਹੌਲ ਬਣਾਇਆ ਜਾਊਗਾ। ਉਹਨਾਂ ਦਾ ਬੇਸਿਕਲੀ ਉਸ ਵਿਜੀਲੈਂਸ ਅਧਿਕਾਰੀ ਨਾਲ ਮੇਰੀ ਖਾਸੀ ਗੱਲਬਾਤ ਹੋ ਜਾਂਦੀ ਹੈ, ਤੇ ਉਹ ਉਹਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਹਰਿਆਣੇ ਤੋਂ ਹੈਗਾ, ਤੇ ਖਾਸਾ ਮਤਲਬ ਕਿਸਾਨ ਅੰਦੋਲਨ ਨਾਲ, ਕਿਸਾਨ ਕਮਿਊਨਿਟੀ ਨਾਲ ਲਗਾਅ ਰੱਖਦਾ ਰਿਹਾ ਬੰਦਾ।
ਹੂੰ
ਤੇ ਉਹਨੂੰ ਮੈਂ ਪੁੱਛਿਆ ਕਿ ਬਈ ਇਹ ਕੀ ਚੱਕਰ ਹੈ ਕਿ ਇਹਦੇ 'ਚ ਪਹਿਲਾਂ ਭਾਰਤ ਭੂਸ਼ਣ ਆਸ਼ੂ ਇਹਨਾਂ ਨੇ ਰਗੜਤਾ, ਹੁਣ ਮਜੀਠੀਏ ਦੇ ਪਿੱਛੇ ਪਏ ਹੋਏ ਨੇ, ਤੁਸੀਂ ਪ੍ਰਗਟ ਸਿੰਘ ਅਤੇ ਚੰਨੀ ਦਾ ਨਾਂ ਲੈ ਰਹੇ ਹੋ, ਇਹ ਕੀ ਚੱਕਰ ਹੈ? ਕਹਿੰਦੇ ਇਹ ਸਾਰੇ ਉਹ ਆਗੂ ਨੇ ਜਿਨ੍ਹਾਂ ਨੂੰ ਇੱਕ ਪੋਸੀਬਲ ਥ੍ਰੈਟ ਮੰਨਦੀ ਹੈਗੀ ਆ ਜਿਹੜੀ ਆਮ ਆਦਮੀ ਪਾਰਟੀ। ਕਹਿੰਦੇ ਕਿ ਮਜੀਠੀਆ ਨੂੰ ਹੱਥ ਨਹੀਂ ਪਾਉਣਾ ਸੀ ਇਹਨਾਂ ਨੇ, ਪਰ ਮਜੀਠੀਆ ਨੇ ਲਗਾਤਾਰ ਸੀਐਮ ਮਾਨ ਨੂੰ ਟਾਰਗੇਟ ਕਰਨਾ ਸ਼ੁਰੂ ਕਰਤਾ ਪਰਸਨਲੀ, ਖਾਸ ਕਰ ਲੀਵਰ ਵਾਲੇ ਮਸਲੇ ਤੇ, ਉਹਨਾਂ ਦੇ ਸ਼ਰਾਬ ਵਾਲੇ ਮਸਲੇ ਤੇ, ਜਾਂ ਫਿਰ ਪਰਸਨਲ ਚੀਜ਼ਾਂ ਤੇ ਵੀ, ਜਿਵੇਂ ਉਹ ਡੋਮੈਸਟਿਕ ਵਾਇਲੈਂਸ ਵਾਲੀ ਕਿਸ ਚੀਜ਼ਾਂ ਵੀ ਬਾਹਰ ਬੋਲ ਦਿੰਦੇ ਸੀ ਮਜੀਠੀਆ। ਕਹਿੰਦੇ ਉਸ ਕਰਕੇ ਮਜੀਠੀਆ ਨੂੰ ਟਾਰਗੇਟ ਕੀਤਾ ਗਿਆ ਹੈਗਾ। ਤੇ ਦੂਜਾ ਉਹ ਪ੍ਰਗਟ ਸਿੰਘ ਬਾਰੇ ਤੇ ਚੰਨੀ ਬਾਰੇ ਕਹਿ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਨੇ ਇੱਕ ਇੰਟਰਨਲ ਸਰਵੇ ਕਰਾਇਆ ਸੀਗਾ ਪੰਜਾਬ ਭਰ 'ਚ, ਉਹਦੇ 'ਚ ਕਿਸਾਨ ਕਮਿਊਨਿਟੀ ਦੇ ਵਿੱਚ ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ ਦੋ ਬਹੁਤ ਕ੍ਰੈਡੀਬਲ ਸੀਗੇ। ਉਹਨਾਂ ਨੇ ਸੁਖਪਾਲ ਖਹਿਰੇ ਦਾ ਨਾਮ ਵੀ ਲਿਆ, ਧਰਮਵੀਰ ਗਾਂਧੀ ਦਾ ਵੀ ਨਾਂ ਲਿਆ। ਕਹਿੰਦੇ ਸੁਖਪਾਲ ਖਹਿਰੇ ਨੂੰ ਪਹਿਲਾਂ ਇਹ ਜੇਲ੍ਹ 'ਚ ਸਿੱਟ ਚੁੱਕੇ ਨੇ, ਧਰਮਵੀਰ ਗਾਂਧੀ ਦੇ ਉਲਟ ਇਹਨਾਂ ਨੂੰ ਕੁਛ ਮਿਲ ਨਹੀਂ ਰਿਹਾ, ਤੇ ਹੁਣ ਚੰਨੀ ਅਤੇ ਪ੍ਰਗਟ ਸਿੰਘ ਇਹਨਾਂ ਦਾ ਅਗਲਾ ਨਿਸ਼ਾਨਾ ਹੋ ਸਕਦੇ ਨੇ। ਇਹ ਵਿਜੀਲੈਂਸ ਦਾ ਇੱਕ ਅਧਿਕਾਰੀ ਕਹਿ ਰਿਹਾ ਮੈਨੂੰ, ਅ, ਗੱਲਬਾਤ 'ਚ।
ਹੂੰ।
ਤਾਂ ਤੁ- ਤੁਸੀਂ ਆਪ ਹਿਸਾਬ ਲਾਓ ਕਿ ਮਤਲਬ ਇਹ ਅਨਡਿਕਲੇਅਰਡ ਐਮਰਜੈਂਸੀ ਆਮ ਆਦਮੀ ਪਾਰਟੀ ਵਾਲਿਆਂ ਨੇ ਲਾਈ ਹੋਈ ਹੈ ਆਪੋਜੀਸ਼ਨ ਲੀਡਰਾਂ ਨੂੰ ਇਹਨਾਂ ਨੇ।
ਹੂੰ।
ਹਾਲਾਂਕਿ ਮਤਲਬ ਆਪਾਂ ਇਹਨਾਂ ਨੂੰ ਕਲੀਨ ਚਿੱਟ ਨਹੀਂ ਦੇ ਰਹੇ ਕਿਉਂਕਿ ਇਹਨਾਂ ਨੇ ਰਾਜ ਭੋਗਿਆ ਹੈਗਾ, ਰਾਜ ਭੋਗਣ 'ਚ ਇਹਨਾਂ ਨੇ ਕੀਤੀਆਂ ਹੋਣਗੀਆਂ, ਆਪਾਂ ਨੂੰ ਪਤਾ ਕਿ ਇਹਨਾਂ ਨੇ ਜ- ਹਾਂ
ਜੀ। ਤਕਰੀਬਨ ਤਕਰੀਬਨ ਹੈਗੇ ਸਾਰੇ ਇੱਕੋ ਜਿਹੇ ਹੀ ਨੇ, ਕੋਈ ਥੋੜਾ ਹੈ, ਕੋਈ ਬਹੁਤਾ ਹੈ, ਕਿਸੇ ਦਾ ਹੱਲੇ ਜੱਗ ਜ਼ਾਹਰ ਹੋਣਾ ਬਾਕੀ ਹੈ।
ਹਾਂ
ਹੈਗੇ ਸਾਰੇ ਇਸ ਹਮਾਮ ਮੇ ਸਭ ਨੰਗੇ ਹੈ, ਉਹ ਵਾਲੀ ਗੱਲ ਹੈ।
ਬਿਲਕੁਲ।
ਜੀ, ਇਹ ਇਸੇ ਦੇ ਨਾਲ ਇਸ ਗੱਲ ਤੇ ਵੀ ਚਾਨਣਾ ਪਾ ਦਿਓ, ਅੱਜ ਬਿਕਰਮ ਮਜੀਠੀਆ ਵਾਲੇ ਕੇਸ ਦੇ ਵਿੱਚ ਹੋਰ ਜਾਂਚ ਨੂੰ ਤੇਜ਼ ਕਰਦਿਆਂ ਜਿਹੜੇ ਸਾਬਕਾ ਈਡੀ ਦੇ ਡਿਪਟੀ ਡਾਇਰੈਕਟਰ ਰਹੇ ਨੇ, ਉਹਨਾਂ ਨੂੰ ਸੱਦਿਆ ਗਿਆ ਸੀ ਆਪਣੇ ਬਿਆਨ ਦਰਜ ਕਰਾਉਣ ਦੇ ਲਈ ਤੇ ਉਹਨਾਂ ਨੇ ਬਿਆਨ ਦਰਜ ਕਰਾਏ ਨੇ। ਉਸ ਤੋਂ ਬਾਅਦ ਮੀਡੀਆ ਸਾਹਮਣੇ ਵੀ ਉਹਨਾਂ ਨੇ ਕਿਹਾ ਕਿ ਜੋ ਕੁਝ ਮੇਰੀ ਰਿਪੋਰਟ ਦੇ ਵਿੱਚ ਹੈ ਦੋ ਹਜ਼ਾਰ ਇੱਕੀ ਵਾਲੀ, ਮੈਂ ਉਹੀ ਕੁਝ ਅੱਗੇ ਰੱਖਿਆ।
ਹਾਂਜੀ, ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਉਹਨਾਂ ਨੂੰ ਵਿਜੀਲੈਂਸ ਡਿਪਾਰਟਮੈਂਟ ਨੇ ਅ, ਤਲਬ ਕੀਤਾ ਸੀਗਾ ਤੇ ਪੁੱਛਗਿੱਛ ਕੀਤੀ ਸੀਗੀ। ਉਸ ਤੋਂ ਬਾਅਦ ਉਹਨਾਂ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਆਪਣੀ ਸਟੇਟਮੈਂਟਸ ਦਰਜ ਕਰਾਈਆਂ ਨੇ। ਉਹਨਾਂ ਨੇ ਉਹਨਾਂ ਨੇ ਵੀ ਤਕਰੀਬਨ ਇੱਕ ਘੰਟਾ ਅ, ਅ, ਮੁਲਾਕਾਤ ਕੀਤੀ ਹੈ ਵਿਜੀਲੈਂਸ ਦੇ ਅਧਿਕਾਰੀਆਂ ਨਾਲ ਤੇ ਕੱਲ ਚੱਟੋਪਾਧਿਆਏ ਪੇਸ਼ ਹੋਏ ਸੀ।
ਹੂੰ।
ਚੱਟੋਪਾਧਿਆਏ ਵੀ ਤਕਰੀਬਨ ਇੱਕ ਘੰਟਾ ਅੰਦਰ ਰਹੇ ਸੀਗੇ ਤੇ ਇਹ ਵੀ ਤਕਰੀਬਨ ਇੱਕ ਘੰਟੇ ਰਹੇ ਨੇ।
ਜੀ।
ਤੇ ਇਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਅਸੀਂ ਜਿਹੜੀ ਸਾਡੀ ਅ, ਪੁਰਾਣੀ ਇਨਵੈਸਟੀਗੇਸ਼ਨ ਸੀ ਉਹਦੇ ਰਿਲੇਟਡ ਹੀ ਚੀਜ਼ਾਂ ਦੱਸੀਆਂ ਨੇ। ਉਧਰ ਚਲੋ ਭ੍ਰਿਸ਼ਟਾਚਾਰ ਦੀ ਗੱਲ ਹੋ ਰਹੀ ਤਾਂ ਤੁਹਾਨੂੰ ਇੱਕ ਚਲਦੇ ਚਲਦੇ ਦੋ ਤਿੰਨ ਖਬਰਾਂ ਦੱਸ ਦਿੰਦਾ। ਇੱਕ ਖਬਰ ਉਹ ਵੀ ਹੈ ਕਿ ਇਹਨਾਂ ਦਾ ਜਿਹੜਾ ਸਾਬਕਾ ਅ, ਮੰਤਰੀ ਸੀਗਾ ਅ, ਸਿੰਗਲਾ, ਮਾਨਸਾ ਤੋਂ ਵਿਜੇ ਸਿੰਗਲਾ, ਹਾਂ, ਉਹਨੂੰ ਇਹਨਾਂ ਨੇ ਕਲੀਨ ਚਿੱਟ ਦਿੱਤੀ ਹੈ ਅ, ਤੇ ਜਦ ਕਿ ਉਹਦਾ ਉਹ ਐਸ ਡੀ ਤੇ ਉਹ ਨਹੀਂ ਨਹੀਂ ਦੇ ਦਿੱਤੀ, ਨਹੀਂ ਦੇ ਦਿੱਤੀ ਹੈ ਸਰ, ਦੇ ਦਿੱਤੀ ਹੈ।
ਵਿਜੇ ਸਿੰਗਲਾ। ਦੇ ਦਿੱਤੀ ਹੈ ਜਾਂ ਫਿਰ ਹਾਲੇ ਦੇਣੀ ਹੈ ਜੀ? ਉਹ ਤੱਕ ਮਾਮਲਾ ਕੋਰਟ 'ਚ ਨਹੀਂ ਸੀ? ਠੀਕ ਹੈ ਜੀ, ਠੀਕ ਹੈ ਜੀ।
ਹਾਂ
ਇਹ ਦੇਖ ਲਓ, ਐ ਹੁੰਦਾ, ਬੜੀ ਹੈਰਾਨੀ ਦੀ ਗੱਲ ਹੈ ਕਿ ਆਪਣੇ ਹੀ ਪਹਿਲਾਂ ਤੁਸੀਂ ਐਮ ਐਲ ਏ ਨੂੰ, ਇਹ ਨਹੀਂ ਵੀ ਕੋਈ ਤੁਹਾਡੀ ਪਾਰਟੀ ਦਾ ਵਰਕਰ ਹੈ, ਕੋਈ ਵਲੰਟੀਅਰ ਹੈ, ਨਹੀਂ, ਆਮ ਵਿਅਕਤੀ ਨਹੀਂ ਹੈ, ਇੱਕ ਐਮ ਐਲ ਏ ਹੈ, ਤੁਸੀਂ ਪਹਿਲਾਂ ਉਸ ਨੂੰ ਜ਼ਲੀਲ ਕਰਦੇ ਹੋ। ਜਾਂ ਤਾਂ ਫਿਰ ਹੁਣ ਇੱਥੇ ਜ਼ਿੰਮੇਵਾਰੀ ਵੀ ਨਿਰਧਾਰਤ ਹੋਵੇ ਨਾ, ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੈਂ ਦਫ਼ਤਰ 'ਚ ਬੁਲਾ ਕੇ ਉਸ ਦੀ ਗ੍ਰਿਫਤਾਰੀ ਕਰਾਈ ਹੈ, ਹੁਣ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੱਸਣ ਕਿ ਮੇਰੀ ਗਲਤੀ ਹੈ, ਮੇਰੇ ਤੇ ਕਾਰਵਾਈ ਕੀਤੀ ਜਾਵੇ ਕਿਉਂਕਿ ਮੈਂ ਡੀਫੇਮ ਕੀਤਾ ਆਪਣੇ ਹੀ ਐਮ ਐਲ ਏ ਨੂੰ। ਕੀ ਇਹ ਇੰਨੇ ਗਟਸ ਰੱਖਦੇ ਨੇ ਕਿ ਆਪਣੇ ਆਪ ਨੂੰ ਕਟਹਿਰੇ 'ਚ ਖੜਾ ਕਰਨਗੇ ਵੀ ਭਾਈ ਅਸੀਂ ਆਪਣੇ ਬੰਦੇ ਨੂੰ ਆਪ ਡੀਫੇਮ ਕੀਤਾ, ਮੇਰੀ ਬਣਦੀ ਜਿਹੜੀ ਜ਼ਿੰਮੇਵਾਰੀ ਹੈ, ਮੇਰੇ ਤੇ ਬਣਦੀ ਜੋ ਕਾਰਵਾਈ ਹੈ ਉਹ ਕੀਤੀ ਜਾਵੇ। ਇਹ ਐ ਵੀ ਹੁੰਦਾ, ਤੁਸੀਂ ਇਲੈਕਸ਼ਨਾਂ ਨੂੰ ਜਿੱਤਣ ਦੇ ਲਈ ਹਰਿਆਣੇ 'ਚ ਜੇ ਕੋਈ ਚੱਲ ਰਿਹਾ ਉਹਨੂੰ ਜਿੱਤਣ ਦੇ ਲਈ ਤੁਸੀਂ ਪੰਜਾਬ ਦੇ ਵਿੱਚ ਇਹੋ ਜਿਹੀਆਂ ਕਾਰਵਾਈਆਂ ਕਰਕੇ ਲੋਕਾਂ ਨੂੰ ਮੂਰਖ ਬਣਾ ਰਹੇ ਹੋ।
ਬਿਲਕੁਲ।
ਇਸ ਜੀ ਜੀ
ਇੱਕ ਖਬਰ ਇੱਕ ਖਬਰ ਇਹ ਵੀ ਹੈ ਕਿ ਅ, ਅ, ਵਿਕਰਮਜੀਤ ਸਿੰਘ ਮਜੀਠੀਆ ਦੇ ਫਾਦਰ ਸਤਿਆਜੀਤ ਸਿੰਘ ਮਜੀਠੀਆ ਹੋਰਾਂ ਨੂੰ ਚੀਫ ਖਾਲਸਾ ਦੀਵਾਨ ਅ, ਦੀ ਮੈਂਬਰਸ਼ਿਪ ਤੋਂ ਹਟਾ ਦਿੱਤਾ ਗਿਆ ਹੈਗਾ। ਇਹ ਇਹਨਾਂ ਨੂੰ- ਇਸ ਚੀਫ ਖਾਲਸਾ ਦੀਵਾਨ ਨੂੰ ਖਾਸੀ ਪੁਰਾਣੀ ਅ, ਧਾਰਮਿਕ ਸੰਸਥਾ ਮੰਨਿਆ ਜਾਂਦਾ ਹੈਗਾ ਤੇ ਅ, ਅੱਜ ਇਹ ਫੈਸਲਾ ਲਿਆ ਗਿਆ ਹੈਗਾ।
ਜੀ। ਹੂੰ।
ਤੇ ਹਾਂ, ਇੱਕ ਇੱਕ ਖਬਰ ਇਹ ਹੈ। ਬਾਕੀ ਖਬਰ ਖਬਰ ਇਹ ਵੀ ਹੈ ਕਿ ਅਕਾਲੀ ਦਲ ਨੇ ਆਪਣੀ ਜਿਹੜੀ ਕੋਰ ਕਮੇਟੀ ਦੀ ਲਿਸਟ ਜਾਰੀ ਕਰ ਦਿੱਤੀ ਸੀ ਕੱਲ, ਤੇ ਅੱਗੇ ਤੀਹ ਜੂਨ ਨੂੰ ਕੱਲ ਯਾਨੀ ਕਿ ਅਹਿਮ ਬੈਠਕ ਹੋਊਗੀ, ਉਹਦੇ 'ਚ ਪਤਾ ਲੱਗੂਗਾ ਕਿ ਅਗਲੇ ਕੀ ਏਜੰਡਾ ਲੈਂਦੇ ਨੇ ਲੈਂਦੇ ਨੇ। ਬੇਸਿਕਲੀ ਬਿਕਰਮਜੀਤ ਸਿੰਘ ਮਜੀਠੀਆ ਵੀ ਇਸ ਕੋਰ ਕਮੇਟੀ 'ਚ ਸ਼ਾਮਿਲ ਨੇ, ਦਲਜੀਤ ਸਿੰਘ ਚੀਮਾ, ਬਲਵਿੰਦਰ ਭੁੰਦੜ ਤੇ ਹੋਰ ਵੀ ਕਈ ਸਾਰੇ ਨਾਂ ਹੈਗੇ ਆ। ਹਾਲਾਂਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਸੀਗੀ, ਮੈਂਬਰਸ਼ਿਪ ਕਮੇਟੀ, ਉਹ ਵੀ ਆਪਣੇ ਪ੍ਰਯਾਸ ਕਰ ਰਹੀ ਹੈ। ਉਹ ਉਸ ਕਮੇਟੀ ਚੋਂ ਕਿਸੇ ਦਾ ਨਾਂ ਇਸ ਇਹਨਾਂ ਦੀ ਲਿਸਟ 'ਚ ਨਹੀਂ ਦਿਖਿਆ ਜਿਹੜੀ ਕੋਰ ਕਮੇਟੀ ਇਹਨਾਂ ਨੇ ਅਨਾਉਂਸ ਕੀਤੀ ਸੀਗੀ।
ਜੀ
ਉਹਨਾਂ ਨੇ ਕੱਲ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਨਾਲ, ਜਿਹੜੀ ਵਾਰਿਸ ਪੰਜਾਬ ਦੇ ਅਕਾਲੀ ਦਲ ਹੈ, ਉਹਨਾਂ ਨਾਲ ਇੱਕ ਮੀਟਿੰਗ ਵੀ ਕੀਤੀ ਸੀਗੀ ਮਨਪ੍ਰੀਤ ਅਯਾਲੀ ਹੋਰਾਂ ਨੇ ਕਿ ਸਾਰੇ ਪੰਥਕ ਗਰੁੱਪਸ ਨੂੰ ਇਕੱਠਾ ਹੋਣਾ ਚਾਹੀਦਾ, ਤੇ ਉਹ ਅੱਡ ਪ੍ਰਯਾਸ ਕਰ ਰਹੇ ਨੇ, ਇਹ ਆਪਣਾ ਅੱਡ ਚਲਾਈ ਜਾ ਰਹੇ ਨੇ।
ਜੀ
ਤਾਂ ਇੱਕ ਵੱਡਾ ਕੁਐਸਚਨ ਤਾਂ ਪੰਜਾਬ ਸਾਹਮਣੇ ਇਹ ਵੀ ਹੈ ਕਿ ਕੀ ਅਕਾਲੀ ਦਲ ਯੂਨਾਈਟ ਹੋਊਗਾ ਤੇ ਕੀ ਅਕਾਲੀ ਦਲ ਜਾਂ ਫਿਰ ਐਵੇਂ ਸੁਖਬੀਰ ਬਾਦਲ ਦੀ ਛੱਤਰ ਛਾਇਆ 'ਚ ਹੀ ਚੱਲੂਗਾ।
ਹੂੰ ਜੀ। ਸੋ ਖਬਰਾਂ ਤਾਂ ਹੋਰ ਵੀ ਨੇ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ, ਇੱਥੇ ਹੀ ਪ੍ਰੋਗਰਾਮ ਨੂੰ ਲਾਉਂਦੇ ਹਾਂ ਜੀ ਵਿਰਾਮ। ਸੋ ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਇਹ ਸਨ ਸਾਡੇ ਨਾਲ ਮਨਦੀਪ ਪੂਨੀਆ ਜੀ, ਵੱਖ-ਵੱਖ ਖਬਰਾਂ ਦੀ ਪਾਈ ਹੈ ਸਾਂਝ। ਕਿਵੇਂ ਲੱਗਿਆ ਪ੍ਰੋਗਰਾਮ, ਆਪਣੇ ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਸਾਂਝਾ ਕਰਿਓ। ਜੁੜੇ ਰਹੋ ਪੰਜਾਬੀ ਰੇਡੀਓ ਤੇ ਪੰਜਾਬੀ ਟੀਵੀ ਯੂ ਐਸ ਏ ਦੇ ਨਾਲ। ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।